ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਰਮਨ ਜਦੋਂ ਆਪਣੇ ਸਹੁਰੇ ਘਰ ਜਾਂਦੀ ਆ ਵਿਆਹ ਕੇ, ਤਾਂ ਉਹਦਾ ਪਤੀ ਗੁਰਜੀਤ ਪ੍ਰਾਈਵੇਟ ਜੋਬ ਕਰਦਾ ਹੁੰਦਾ, ਕਿਸੇ ਵਧੀਆ ਕੰਪਨੀ ਦੇ ਵਿੱਚ ਨੌਕਰੀ ਕਰਦਾ ਹੁੰਦਾ ਉਹ। ਰਮਨ ਘਰ ਦੇ ਹਾਲਾਤ ਵੇਖਦੀ ਆ, ਉਹਦੇ ਘਰ ਵਾਲਾ ਬਸ ਜਾਂਦਾ ਸੀ ਕੰਮ ਤੇ ਤੇ ਕੰਮ ਤੋਂ ਆ ਕੇ ਥੱਕ ਹਾਰ ਕੇ ਸੌਂ ਜਾਂਦਾ ਸੀ। ਘਰ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇੱਕ ਪਤੀ ਦੇ ਕੀ ਫਰਜ਼ ਹੁੰਦੇ ਨੇ, ਘਰ ਦੇ ਵਿੱਚ ਕਿਹੜੀ ਚੀਜ਼ ਦੀ ਲੋੜ ਆ, ਕਿਹੜੀ ਚੀਜ਼ ਠੀਕ ਕਰਵਾਉਣ ਵਾਲੀ ਆ, ਇਹਨਾਂ ਗੱਲਾਂ ਵੱਲ ਉਹਦਾ ਧਿਆਨ ਨਹੀਂ ਜਾਂਦਾ ਸੀ। ਥੋੜ੍ਹਾ ਟਾਈਮ ਤਾਂ ਰਮਨ ਵੇਖਦੀ ਆ, ਫਿਰ ਉਹ ਆਪਣੇ ਪਤੀ ਨੂੰ ਕਹਿੰਦੀ ਆ ਵੀ ਠੀਕ ਆ ਹਨਾ, ਤੁਸੀਂ ਘਰ ਦੇ ਲਈ ਪੈਸਾ ਕਮਾਉਣੇ ਹੋ, ਨੌਕਰੀ ਕਰਦੇ ਹੋ, ਪਰ ਇਹਦੇ ਨਾਲ ਨਾਲ ਹੋਰ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ। ਆਪਣੇ ਘਰ ਦੇ ਵਿੱਚ ਕਦੇ ਸਿਲੰਡਰ ਖਤਮ ਹੋ ਗਿਆ, ਕਦੇ ਕੋਈ ਟੂਟੀ ਖਰਾਬ ਹੋ ਗਈ, ਕਦੇ ਕਿਸੇ ਚੀਜ਼ ਦੀ ਅਚਾਨਕ ਲੋੜ ਪੈ ਗਈ, ਵੀ ਮੈਂ ਤਾਂ ਫਿਰ ਬੈਠੀ ਰਹਿਣੀ ਹੈਗੀ। ਉਹਨੂੰ ਕੋਲ ਬਿਠਾਉਂਦਾ ਤੇ ਕਹਿੰਦਾ, ਦੇਖ ਰਮਨ, ਮੈਂ ਨੌਕਰੀ ਕਰਦਾ, ਮੈਂ ਵੱਧ ਤੋਂ ਵੱਧ ਪੈਸਾ ਕਮਾਉਣਾ ਚਾਹੁੰਦਾ ਤਾਂ ਕਿ ਆਪਣੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਸੌਖੀ ਰਹੇ, ਪਰ ਤੂੰ ਵੀ ਜ਼ਿੰਮੇਵਾਰ ਬਣ। ਦੇਖ, ਤੂੰ ਮੇਰੇ ਤੇ ਡਿਪੈਂਡ ਨਾ ਰਹਿ, ਤੂੰ ਵਧੀਆ ਆਪਦੀ ਕੋਈ ਜ਼ਿੰਮੇਵਾਰੀ ਨਿਭਾ, ਵੀ ਤੂੰ ਇਹੋ ਜਿਹੇ ਕੰਮ ਆ ਜਿਹੜੇ ਛੋਟੇ-ਮੋਟੇ ਘਰ ਦੇ ਤੂੰ ਆਪ ਕਰਿਆ ਕਰ, ਮੇਰੇ ਵੱਲੋਂ ਤੈਨੂੰ ਕੋਈ ਰੋਕ ਟੋਕ ਨਹੀਂ। ਰਮਨ ਕਹਿੰਦੀ ਕਿ ਠੀਕ ਹੈ ਚਲੋ। ਤੇ ਉਹ ਕਹਿੰਦੀ ਫਿਰ ਮੈਂ ਘਰ ਦੇ ਵਿੱਚ ਸਾਰਾ ਦਿਨ ਬੋਰ ਹੁੰਨੀ ਆ, ਵੀ ਮੈਂ ਚਾਹੁੰਦੀ ਆ ਕਿ ਨਾਲ ਨਾਲ ਮੈਂ ਕੋਈ ਪ੍ਰਾਈਵੇਟ ਸਕੂਲ ਵੇਖ ਲਾਂ। ਐਮ ਏ ਬੀ ਐਡ ਕੀਤੀ ਹੋਈ ਸੀ ਉਹਦੀ। ਉਹ ਕਹਿੰਦਾ ਉਹ ਤੇਰੀ ਮਰਜ਼ੀ ਆ। ਚਲੋ ਰਮਨ ਆਪਣੇ ਘਰ ਤੋਂ ਥੋੜ੍ਹੀ ਦੂਰ ਹੀ ਇੱਕ ਵਧੀਆ ਸਕੂਲ ਹੁੰਦਾ, ਉਹਦੇ ਵਿੱਚ ਰਿਜ਼ਿਊਮ ਦੇ ਆਉਂਦੀ ਆ ਤੇ ਉਹ ਸਕੂਲ ਦੇ ਵਿੱਚ ਉਹਨੂੰ ਜੋਬ ਮਿਲ ਜਾਂਦੀ ਆ। ਰਮਨ ਦਾ ਜਿਹੜਾ ਸੁਭਾਅ ਸੀ ਨਾ, ਉਹ ਛੇਤੀ ਛੇਤੀ ਕਿਸੇ ਤੇ ਭਰੋਸਾ ਨਹੀਂ ਕਰਦੀ ਸੀ। ਥੋੜ੍ਹੀ ਜਿਹੀ ਵਹਿਮੀ ਲੋਕ ਨਹੀਂ ਹੁੰਦੇ ਜਿੱਦਾਂ, ਹਰ ਇੱਕ ਗੱਲ ਤੇ ਸ਼ੱਕ ਕਰਨਾ, ਉਹਦੀ ਘੋਖ ਕਰਨੀ, ਇਸ ਟਾਈਪ ਦਾ ਸੁਭਾਅ ਸੀ ਰਮਨ ਦਾ। ਜਦੋਂ ਰਮਨ ਨੇ ਸਕੂਲ ਜੁਆਇਨ ਕੀਤਾ ਤੇ ਉਹਦੇ ਸਕੂਲ ਦੇ ਵਿੱਚ ਬਹੁਤ ਵੱਡੀ ਲਾਇਬ੍ਰੇਰੀ ਸੀ। ਉਹਨੂੰ ਇਸ ਗੱਲ ਦਾ ਬੜਾ ਸਕੂਨ ਸੀ ਕਿਉਂਕਿ ਉਹ ਸ਼ੁਰੂ ਤੋਂ ਹੀ ਕਿਤਾਬਾਂ ਪੜ੍ਹਨ ਦੀ ਸ਼ੌਕੀਨ ਸੀ। ਜਦੋਂ ਵੀ ਉਹ ਸਕੂਲੋਂ ਆਉਂਦੀ ਆਉਂਦੀ ਦੋ ਚਾਰ ਕਿਤਾਬਾਂ ਉਹ ਲੈ ਆਉਂਦੀ ਕਦੇ ਨਾ, ਫਿਰ ਉਹਨਾਂ ਨੂੰ ਪੜ੍ਹ ਕੇ ਵਾਪਸ ਦੇ ਆਉਂਦੀ, ਫਿਰ ਹੋਰ ਲੈ ਆਉਂਦੀ। ਇਸ ਤਰ੍ਹਾਂ ਲਾਇਬ੍ਰੇਰੀ ਦੇ ਵਿੱਚ ਜਾਂਦੇ ਕਰਦੇ ਉਹਦਾ ਲਾਇਬ੍ਰੇਰੀ ਵਾਲੇ ਜਿਹੜੇ ਮੈਡਮ ਨੇ ਉਹਨਾਂ ਨਾਲ ਵਧੀਆ ਵਾਹ ਪੈ ਜਾਂਦਾ, ਵਧੀਆ ਉਹਨਾਂ ਦੋਨਾਂ ਦੀ ਬਣਨ ਲੱਗ ਜਾਂਦੀ ਹੈਗੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਾ। ਇੱਕ ਦਿਨ ਰਮਨ ਲਾਇਬ੍ਰੇਰੀ ਦੇ ਵਿੱਚ ਹੁੰਦੀ ਆ ਤੇ ਉਹ ਕਈ ਕਿਤਾਬਾਂ ਕੱਢ ਲੈਂਦੀ ਆ ਵੀ ਮੈਂ ਇਹ ਲੈ ਕੇ ਜਾਣੀਆਂ ਨੇਗੀਆਂ, ਤੇ ਉਹਦੇ ਹਸਬੈਂਡ ਦੀ ਕਾਲ ਆ ਜਾਂਦੀ ਆ। ਉਹਦੇ ਹਸਬੈਂਡ ਉਹਨੂੰ ਕਹਿੰਦੇ ਕਿ ਰਮਨ ਕਿੱਥੇ ਆ? ਉਹ ਕਹਿੰਦੀ ਬਸ ਮੈਂ ਸਕੂਲ ਤੋਂ ਘਰ ਹੀ ਆਉਣ ਲੱਗੀ ਆ। ਕਹਿੰਦਾ ਮੇਰੀ ਗੱਲ ਸੁਣ, ਮੇਰੇ ਨਾ ਸਟਾਫ ਦੇ ਅੱਜ ਕਈ ਜਾਣੇ ਮੇਰੇ ਨਾਲ ਆਉਣਗੇ ਰਾਤ ਨੂੰ ਡਿਨਰ ਤੇ, ਤੂੰ ਐਂ ਕਰੀਂ ਵਧੀਆ ਜਿਹਾ ਖਾਣਾ ਬਣਾ ਕੇ ਰੱਖੀਂ। ਤੇ ਉਹ ਕਹਿੰਦੀ ਕਿ ਤੁਸੀਂ ਜਮਾਂ ਹੁਣ ਮੌਕੇ ਤੇ ਦੱਸਿਆ ਵੀ ਦੋ ਤਿੰਨ ਤਾਂ ਵੱਜ ਗਏ, ਵੀ ਕਿੰਨਾ ਕੁ ਟਾਈਮ ਰਹਿ ਗਿਆ। ਉਹ ਕਹਿੰਦਾ ਜਾਂਦੀ ਜਾਂਦੀ ਤੂੰ ਸਾਰਾ ਸਮਾਨ ਲੈ ਜੀਂ, ਬਸ ਤਿਆਰ ਕਰ ਲਾ ਫਟਾਫਟ।
ਹੁਣ ਰਮਨ ਸੋਚਦੀ ਆ ਵੀ ਤਿੰਨ ਵੱਜ ਗਏ ਆ, ਅੱਠ ਸਾਢੇ ਅੱਠ ਵਜੇ ਉਹ ਆ ਜਾਣਗੇ, ਵੀ ਥੋੜ੍ਹਾ ਟਾਈਮ ਹੀ ਰਹਿ ਗਿਆ, ਵੀ ਰਸੋਈ ਦੇ ਵਿੱਚ ਤਾਂ ਹਨਾ ਕਿੰਨਾ ਟਾਈਮ ਲੱਗ ਜੂ। ਉਹ ਹੜਬੜਾਹਟ ਦੇ ਵਿੱਚ ਕਿਤਾਬਾਂ ਜਿਹੜੀਆਂ ਉੱਥੇ ਹੀ ਰੱਖ ਜਾਂਦੀ ਆ ਅਤੇ ਮੈਡਮ ਨੂੰ ਕਹਿੰਦੀ ਆ ਕਿ ਮੈਡਮ, ਮੈਨੂੰ ਜ਼ਰੂਰੀ ਫੋਨ ਆ ਗਿਆ, ਮੈਂ ਕੱਲ੍ਹ ਨੂੰ ਦੁਬਾਰੇ ਆਉਂਗੀ। ਚਲੋ, ਮੈਡਮ ਨੇ ਤਾਂ ਕੀ ਕਹਿਣਾ ਸੀ, ਰਮਨ ਉੱਥੋਂ ਕਾਹਲੀ ਕਾਹਲੀ ਚਲੀ ਗਈ। ਅਤੇ ਉਸ ਤੋਂ ਬਾਅਦ ਜਿਹੜਾ ਚਪੜਾਸੀ ਸੀ ਉਸ ਸਕੂਲ ਦੇ ਵਿੱਚ, ਇੱਕ ਨਵਾਂ ਹੀ ਰੱਖਿਆ ਸੀ, ਉਹ ਛੋਟੀ ਜਿਹੀ ਉਮਰ ਦਾ ਮੁੰਡਾ ਹੁੰਦਾ ਹੈਗਾ, ਅਤੇ ਉਹ ਵੇਖਦਾ ਵੀ ਰਮਨ ਮੈਡਮ ਕਾਹਲੀ ਕਾਹਲੀ ਗਏ ਨੇ ਅਤੇ ਕਿਤਾਬਾਂ ਇੱਥੇ ਰੱਖ ਗਏ। ਉਹ ਕਿਤਾਬਾਂ ਚੁੱਕਦਾ ਅਤੇ ਲਾਇਬ੍ਰੇਰੀ ਵਾਲੇ ਮੈਡਮ ਕੋਲ ਜਾਂਦਾ, ਉਹਨਾਂ ਨੂੰ ਕਹਿੰਦਾ ਕਿ ਮੈਡਮ, ਰਮਨ ਮੈਡਮ ਨੇ ਆਹ ਕਿਤਾਬਾਂ ਕੱਢੀਆਂ ਸੀ, ਉਹ ਲੈ ਕੇ ਨਹੀਂ ਗਏ? ਕਹਿੰਦੇ ਨਹੀਂ, ਉਹਨਾਂ ਨੂੰ ਨਾ ਕੋਈ ਜ਼ਰੂਰੀ ਫੋਨ ਆ ਗਿਆ, ਇਸ ਕਰਕੇ ਉਹ ਚਲੇ ਗਏ ਹੈਗੇ। ਚਲੋ, ਉਹ ਕਹਿੰਦਾ ਵੀ ਮੈਂ ਦੇ ਆਵਾਂ ਉਹਨਾਂ ਨੂੰ ਕਿਤਾਬਾਂ? ਉਹ ਮੈਡਮ ਕਹਿੰਦੇ ਕਿ ਵੀ ਤੂੰ ਉਹਦਾ ਘਰ ਜਾਣਦਾ? ਕਹਿੰਦੇ ਹਾਂ, ਉਹਨਾਂ ਦਾ ਘਰ ਨੇੜੇ ਹੀ ਆ, ਵੀ ਮੈਂ ਫੜਾ ਆਉਣਾ। ਉਹ ਕਹਿੰਦੀ ਕਿ ਚੱਲ ਦੇ ਆ। ਉਹ ਕਿਤਾਬਾਂ ਲੈ ਕੇ ਆਉਂਦਾ, ਉੱਧਰੋਂ ਉਹ ਭੱਜੀ ਭੱਜੀ ਆਉਂਦੀ ਆ ਹੈ ਨਾ, ਅਤੇ ਵੇਖਦੀ ਹੈਗੀ ਵੀ ਘਰ ਦੇ ਕੰਮ ਆ ਜਿਹੜੇ ਖਿਲਾ ਖਿਲਰੇ ਹੋਏ ਪਏ ਹੈਗੇ, ਖਿਲਾਰਾ ਪਿਆ ਪਿਆ। ਅਤੇ ਉਹ ਫਟਾਫਟ ਪਹਿਲਾਂ ਤਾਂ ਆ ਕੇ ਘੁੱਟ ਚਾਹ ਦੀ ਬਣਾ ਕੇ ਪੀਂਦੀ ਆ, ਫਿਰ ਉਹ ਲੱਗ ਜਾਂਦੀ ਆ ਕੰਮ ਕਰਨ। ਜਦੋਂ ਉਹ ਹਜੇ ਚਾਹ ਬਣਾ ਹੀ ਰਹੀ ਹੁੰਦੀ ਆ ਅਤੇ ਇੰਨੇ ਉਹਨਾਂ ਦੇ ਸਕੂਲ ਦਾ ਜਿਹੜਾ ਪੀਅਨ ਆ, ਉਹ ਆ ਕੇ ਡੋਰ ਬੈਲ ਵਜਾਉਂਦਾ। ਉਹ ਸੋਚਦੀ ਆ, ਲੈ ਕੋਈ ਚੈਨ ਨਾਲ ਬੈਠਣ ਵੀ ਨਹੀਂ ਦਿੰਦਾ। ਕਹਿੰਦੀ ਅੱਜ ਤਾਂ ਜ਼ਿਆਦਾ ਡਿਸਟਰਬ ਕਰਨ ਵਾਲੇ ਆਉਣਗੇ, ਅੱਜ ਮੈਨੂੰ ਕੰਮ ਆ। ਐਂ ਬੁੜਬੁੜ ਕਰਦੀ ਉਹ ਜਦੋਂ ਬਾਹਰ ਗੇਟ 'ਤੇ ਆਉਂਦੀ ਆ, ਅਤੇ ਉਹ ਵੇਖ ਕੇ ਹੈਰਾਨ ਰਹਿ ਜਾਂਦੀ ਆ ਵੀ ਉਹਨਾਂ ਦੇ ਸਕੂਲ ਦਾ ਜਿਹੜਾ ਪੀਅਨ ਆ, ਉਹ ਗੇਟ 'ਤੇ ਖੜ੍ਹਾ ਹੁੰਦਾ। ਉਹਨੂੰ ਵੇਖ ਕੇ ਕਹਿੰਦੀ ਆ ਕਿ ਤੂੰ? ਉਹ ਕਹਿੰਦਾ ਹਾਂਜੀ ਮੈਡਮ ਮੈਂ। ਉਹ ਕਹਿੰਦੀ ਵੀ ਤੈਨੂੰ ਮੇਰੇ ਘਰ ਦਾ ਪਤਾ ਕਿਵੇਂ ਲੱਗਿਆ? ਉਹ ਕਹਿੰਦਾ ਮੈਡਮ, ਤੁਸੀਂ ਇਹੀ ਗੱਲ ਪੁੱਛਣੀ ਆ, ਅੰਦਰ ਲਿਆ ਕੇ ਵੀ ਪੁੱਛ ਲਿਓ, ਵੀ ਤੁਸੀਂ ਮੈਨੂੰ ਗੇਟ 'ਚ ਹੀ ਸਵਾਲ ਕਰਨ ਲੱਗ ਗਏ। ਉਹ ਕਹਿੰਦੀ ਹਾਂ ਹਾਂ ਠੀਕ ਆ ਊਂ ਤਾਂ, ਪਰ ਫਿਰ ਵੀ ਤੈਨੂੰ ਮੇਰੇ ਘਰ ਦਾ ਕਿਵੇਂ ਪਤਾ ਲੱਗਿਆ? ਉਹ ਕਹਿੰਦਾ ਮੈਡਮ, ਹੁਣ ਤੁਸੀਂ ਇੱਥੋਂ ਤਾਂ ਜਾਂਦੇ ਹੋ, ਕਹਿੰਦਾ ਐਂ ਤਾਂ ਪਤਾ ਲੱਗ ਹੀ ਜਾਂਦਾ ਹੁਣ, ਤੁਸੀਂ ਕਿਹੜਾ ਸਕੂਲ ਤੋਂ ਬਾਹਲੀ ਦੂਰ ਰਹਿੰਦੇ ਹੋ, ਬਸ ਐਂ ਕਹਿੰਦਾ ਮੈਨੂੰ ਪਤਾ ਲੱਗ ਗਿਆ। ਕਹਿੰਦਾ ਮੈਂ ਵੀ ਜਾ ਰਿਹਾ ਸੀ ਇੱਧਰ ਨੂੰ ਇੱਕ ਦਿਨ, ਕਹਿੰਦਾ ਮੈਂ ਤੁਹਾਨੂੰ ਵੇਖਿਆ ਸੀ ਇਸ ਘਰੇ ਵੜਦੇ। ਚਲੋ, ਉਹ ਕਿਤਾਬਾਂ ਉਹ ਤੋਂ ਫੜ ਲੈਂਦੀ ਆ। ਉਹਨੂੰ ਕਹਿੰਦਾ ਵੀ ਤੁਸੀਂ ਕਿਤਾਬਾਂ ਭੁੱਲ ਆਏ ਸੀ ਅਤੇ ਮੈਂ ਤਾਂ ਕਿਤਾਬਾਂ ਫੜਾਉਣ ਆਇਆ ਸੀ। ਕਹਿੰਦੀ ਨਹੀਂ, ਮੈਂ ਭੁੱਲ ਕੇ ਨਹੀਂ ਆਈ ਸੀ, ਐਕਚੁਅਲ ਦੇ ਵਿੱਚ ਮੈਨੂੰ ਕੰਮ ਬਹੁਤ ਸੀਗਾ। ਐਂ ਕਰਦੇ ਕਰਦੇ ਨਾ ਅਤੇ ਉਹ ਹੜਬੜਾਹਟ ਜਿਹੀ ਦੇ ਵਿੱਚ ਉਹਦਾ ਚਾਹ ਦਾ ਨਾਂ ਵੀ ਨਹੀਂ ਲੈਂਦੀ, ਅਤੇ ਉਹ ਜਦੋਂ ਜਾਣ ਲੱਗਦਾ, ਉਹ ਫਿਰ ਰੁਕ ਜਾਂਦਾ ਵੀ ਇਹ ਮੇਰਾ ਚਾਹ ਦਾ ਨਾਂ ਲਵੇ, ਪਰ ਉਹ ਉਹਨੂੰ ਉੱਥੋਂ ਹੀ ਮੋੜ ਦਿੰਦੀ ਆ। ਅਤੇ ਫਿਰ ਨਾ ਉਹ ਸੋਚਦੀ ਰਹਿੰਦੀ ਆ, ਅੰਦਰ ਜਾ ਕੇ ਦਰਵਾਜ਼ਾ ਉਹ ਬੰਦ ਕਰ ਜਾਂਦੀ ਆ ਵੀ ਕੀ ਗੱਲ ਆ, ਵੀ ਇਹਨੂੰ ਮੇਰੇ ਘਰ ਦਾ ਕਿਵੇਂ ਪਤਾ ਲੱਗਿਆ, ਕਿਉਂਕਿ ਜਿਹੜੇ ਵਹਿਮੀ ਲੋਕ ਹੁੰਦੇ ਆ, ਉਹ ਇੱਕ ਇੱਕ ਗੱਲ 'ਤੇ ਸ਼ੱਕ ਕਰਦੇ ਆ। ਚੱਲ ਸੋਚਦੇ ਸੋਚਦੇ ਉਹ ਸਾਰਾ ਕੰਮ ਕਰ ਲੈਂਦੀ ਆ। ਕੰਮ ਕਰਕੇ ਉਹ ਇੰਨੇ ਨੂੰ ਸ਼ਾਮ ਨੂੰ ਉਹਦੇ ਹਸਬੈਂਡ ਦੇ ਨਾਲ ਜਿਹੜੇ ਉਹਦੇ ਦਫ਼ਤਰ ਦੇ ਉਹਦੇ ਕੁਲੀਗ ਹੁੰਦੇ ਆ, ਉਹ ਆ ਜਾਂਦੇ ਆ। ਸਾਰਿਆਂ ਲਈ ਉਹ ਖਾਣਾ ਤਿਆਰ ਕਰਦੀ ਆ, ਸਾਰਿਆਂ ਨੂੰ ਖਾਣਾ ਖਵਾਉਂਦੀ ਆ। ਸਾਰੇ ਦਸ ਗਿਆਰਾਂ ਵਜੇ ਵਾਪਸ ਚਲੇ ਜਾਂਦੇ ਆ। ਚਲੋ, ਉਹ ਵੀ ਥੱਕੇ ਹੁੰਦੇ ਆ, ਸੌਂ ਜਾਂਦੇ ਆ। ਅਗਲੇ ਦਿਨ ਫੇਰ ਉਹੀ ਭੱਜ ਦੌੜ ਭਰੀ ਜ਼ਿੰਦਗੀ। ਉਹਦੇ ਘਰ ਵਾਲਾ ਦਫ਼ਤਰ ਚਲਿਆ ਜਾਂਦਾ ਅਤੇ ਉਹ ਫੇਰ ਸਕੂਲ ਚਲੀ ਜਾਂਦੀ ਆ। ਸਕੂਲ ਜਾ ਕੇ ਉਹ ਪੀਅਨ ਉਹਨੂੰ ਬੁਲਾਉਂਦਾ ਅਤੇ ਉਹਨੂੰ ਮਤਲਬ ਇਗਨੋਰ ਜਿਹਾ ਕਰ ਦਿੰਦੀ ਆ। ਊਂ ਤਾਂ ਬੋਲ ਪੈਂਦੀ ਆ, ਬਾਹਲਾ ਨਹੀਂ ਉਹਨੂੰ ਬੁਲਾਉਣਾ ਚਾਹੁੰਦੀ ਹੁੰਦੀ, ਕਿਉਂਕਿ ਉਹਨੂੰ ਉਹ 'ਤੇ ਸ਼ੱਕ ਜਿਹਾ ਹੋ ਜਾਂਦਾ।
ਚਲੋ ਇਸੇ ਤਰ੍ਹਾਂ ਸਮਾਂ ਲੰਘਿਆ, ਕਈ ਦਿਨ ਲੰਘ ਗਏ ਅਤੇ ਇੱਕ ਦਿਨ ਰਮਨ ਆ ਜਦੋਂ ਉਹ ਆਉਂਦੀ ਆ ਸਕੂਲੋਂ, ਉਹਨੇ ਨਾ ਬਾਜ਼ਾਰੋਂ ਕੁਛ ਸਮਾਨ ਲੈਣਾ ਹੁੰਦਾ ਗਾ। ਬਾਜ਼ਾਰ ਥੋੜ੍ਹੀ ਦੂਰ ਸੀ ਉਹਨਾਂ ਦੇ ਸਕੂਲ, ਮਤਲਬ ਸਕੂਲ ਤੋਂ ਪਰਲੀ ਸਾਈਡ ਸੀ। ਉਹ ਪਰਾਂ ਨੂੰ ਹੀ ਤੁਰੀ ਜਾਂਦੀ ਆ। ਜਾ ਕੇ ਚਲੋ ਉਹ ਵਾਹਵਾ ਰਾਸ਼ਨ ਜਿਹਾ ਉਹਨੇ ਲੈਣਾ ਹੁੰਦਾ ਅਤੇ ਉਹ ਲੈ ਕੇ ਰਿਕਸ਼ੇ ਤੋਂ ਆ ਜਾਂਦੀ ਹੈਗੀ। ਅਤੇ ਜਦੋਂ ਉਹ ਆਪਣੇ ਘਰ ਵਾਲੀ ਗਲੀ ਦੇ, ਮਤਲਬ ਉਹ ਗੇਟ 'ਤੇ ਨਹੀਂ ਸੀ ਰਿਕਸ਼ੇ ਵਾਲੇ ਨੂੰ ਲਿਜਾਂਦੀ ਕਦੇ ਵੀ, ਇਹ ਉਹਦਾ ਵਹਿਮ ਹੁੰਦਾ ਸੀ ਵੀ ਉਹ ਗਲੀ ਦੇ ਮੋੜ 'ਤੇ ਹੀ ਰੋਕ ਲੈਂਦੀ ਸੀ ਰਿਕਸ਼ੇ ਨੂੰ। ਉੱਥੇ ਉਹ ਰਿਕਸ਼ੇ ਵਾਲੇ ਨੂੰ ਰੋਕਦੀ ਆ ਅਤੇ ਉੱਥੋਂ ਸਮਾਨ ਜਦੋਂ ਆਪਦੇ ਥੈਲੇ ਲਾਹੁੰਦੀ ਆ ਅਤੇ ਥੈਲੇ ਲਾਹ ਕੇ ਰਿਕਸ਼ੇ ਵਾਲੇ ਨੂੰ ਪੈਸੇ ਦੇ ਕੇ ਮੋੜ ਦਿੰਦੀ ਆ। ਅਤੇ ਜਦੋਂ ਉਹ ਥੈਲੇ ਚੱਕਣ ਲੱਗਦੀ ਆ, ਸਮਾਨ ਉਹਦੇ ਕੋਲੇ ਜ਼ਿਆਦਾ ਹੁੰਦਾ ਅਤੇ ਉਹ ਤੋਂ ਸਮਾਨ ਕੁਛ ਡਿੱਗ ਜਾਂਦਾ ਅਤੇ ਇੰਨੇ ਨੂੰ ਉਹਦੇ ਸਕੂਲ ਦਾ ਪੀਅਨ ਆ ਜਿਹੜਾ ਉਹ ਆ ਜਾਂਦਾ। ਕਹਿੰਦਾ, ਮੈਡਮ ਤੁਸੀਂ ਇੰਨਾ ਸਮਾਨ ਕਿਵੇਂ ਚੱਕ ਕੇ ਲੈ ਕੇ ਜਾਓਗੇ? ਲਿਆਓ, ਕਹਿੰਦਾ, ਮੈਂ ਛੁਡਾ ਕੇ ਆਵਾਂ। ਉਹ ਕਹਿੰਦੀ, ਤੂੰ ਇੱਥੇ ਕਿਵੇਂ? ਹੁਣ ਤਾਂ ਤੂੰ ਹੈ ਨਹੀਂ ਸੀ। ਉਹ ਕਹਿੰਦਾ ਵੀ ਹੁਣ ਹੈ ਨਹੀਂ ਸੀਗਾ, ਵੀ ਮੈਂ ਕਿਹੜਾ ਇੱਥੇ ਹੀ ਖੜ੍ਹਾ ਰਹਿਣਾ ਸੀ ਮੈਡਮ, ਵੀ ਮੈਂ ਅੱਗਿਓਂ ਆ ਰਿਹਾ ਸੀ, ਮੈਂ ਤੁਹਾਨੂੰ ਦੇਖ ਲਿਆ, ਚਲ ਮੈਂ ਤੁਹਾਡੀ ਹੈਲਪ ਕਰਾ ਆਉਣਾ ਗਾ। ਚਲ ਭਈ ਉਹ ਉਹਦੇ ਨਾਲ ਤੁਰੀ ਆਉਂਦੀ ਆ ਅਤੇ ਉਹ ਕਹਿੰਦਾ ਵੀ ਮੈਡਮ ਤੁਸੀਂ ਰਿਕਸ਼ੇ ਵਾਲੇ ਨੂੰ ਹੀ ਗਾਹਾਂ ਲੈ ਜਾਂਦੇ ਹੈ ਨਾ, ਵੀ ਤੁਸੀਂ ਇੰਨੀ ਦੂਰ ਤੁਰ ਕੇ ਜਾਓਗੇ। ਕਹਿੰਦੀ, ਨਹੀਂ ਨਹੀਂ, ਅੱਜ ਕੱਲ੍ਹ ਜ਼ਮਾਨਾ ਹੈ ਨਹੀਂ, ਕਹਿੰਦੀ, ਕਿਸੇ ਨੂੰ ਇੰਨਾ ਘਰ ਲਿਜਾਣ ਦਾ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ, ਫਿਰ ਜੇ ਤੁਸੀਂ ਨਹੀਂ ਲਿਜਾਣਾ, ਵੀ ਕਈ ਵਾਰੀ ਜੇ ਤੁਸੀਂ ਸਮਾਨ ਲਿਆਉਣਾ ਹੁੰਦਾ, ਕੋਈ ਨਾ, ਤੁਸੀਂ ਹੈ ਨਾ ਮੇਰੇ ਸਕੂਲ ਦੇ ਟੀਚਰ ਹੋ, ਵੀ ਉੱਥੇ ਵੀ ਤਾਂ ਮੈਂ ਕੰਮ ਕਰਦਾ ਹੀ ਹਾਂ, ਤੁਸੀਂ ਮੈਨੂੰ ਕਹਿ ਦਿਆ ਕਰੋ। ਕਹਿੰਦੀ, ਨਾ ਨਾ, ਕੋਈ ਗੱਲ ਨਹੀਂ। ਚੱਲ ਐਂ ਕਹਿ ਕੇ ਉਹ ਅੰਦਰ ਆਉਂਦੇ ਆ ਅਤੇ ਹੁਣ ਅੰਦਰ ਆ ਜਾਂਦਾ ਉਹ ਨਾਲ ਸਮਾਨ ਲੈ ਕੇ। ਉਹਨੂੰ ਐਂ ਹੁੰਦਾ ਵੀ ਇਹ ਮੇਰੇ ਨਾਲ ਸਮਾਨ ਲੈ ਕੇ ਆਇਆ ਹੈ ਨਾ, ਵੀ ਮੈਂ ਚਾਹ ਤਾਂ ਕਹਿ ਦਿਆਂ। ਚੱਲ ਉਹਨੂੰ ਕਹਿ ਦਿੰਦੀ ਆ ਵੀ ਚਾਹ ਪੀ ਜੀਂ। ਉਹ ਬਹਿ ਜਾਂਦਾ ਅਤੇ ਉਹ ਸੋਚਦੀ ਆ, ਲੈ, ਕਹਿੰਦੀ, ਮੈਂ ਮੁਸੀਬਤ ਗਲ ਪਾ ਲਈ, ਵੀ ਪਤਾ ਨਹੀਂ ਹੁਣ ਇਹ ਕੀ ਕੀ ਨੋਟ ਕਰਕੇ ਜਾਊ, ਵੀ ਕਿੱਥੇ ਮੈਂ ਚਾਹ ਨੂੰ ਕਹਿ ਤਾ। ਚਲੋ ਉਹ ਬਹਿ ਜਾਂਦਾ ਅਤੇ ਉਹ ਚਾਹ ਬਣਾ ਲੈਂਦੀ ਆ ਅਤੇ ਚਾਹ ਜਦੋਂ ਬਣਾਉਂਦੀ ਆ ਉਹ, ਉਹਨੂੰ ਨਾ ਕੁਛ ਟੁੱਟਣ ਦੀ ਆਵਾਜ਼ ਆਉਂਦੀ ਆ ਅੰਦਰ, ਜਿਵੇਂ ਕੁਛ ਡਿੱਗਿਆ ਹੁੰਦਾ। ਉਹ ਭੱਜ ਕੇ ਉੱਧਰ ਜਾਂਦੀ ਆ ਅਤੇ ਇੰਨੇ ਨੂੰ ਜਿਹੜਾ ਪੀਅਨ ਹੈਗਾ, ਉਹਦਾ ਨਾਮ ਪਿੰਦਰ ਹੁੰਦਾ। ਪਿੰਦਰ ਉੱਠਦਾ ਅਤੇ ਉੱਠ ਕੇ ਰਸੋਈ ਦੇ ਵਿੱਚੋਂ ਚਾਹ ਪਾ ਲਿਆਉਂਦਾ ਕੱਪਾਂ ਦੇ ਵਿੱਚ ਅਤੇ ਲੈ ਕੇ ਉੱਥੇ ਬਹਿ ਜਾਂਦਾ ਲੌਬੀ 'ਚ, ਟੇਬਲ 'ਤੇ ਰੱਖ ਲੈਂਦਾ ਚਾਹ। ਜਦੋਂ ਉਹ ਰਸੋਈ ਵੱਲ ਜਾਣ ਲੱਗਦੀ ਆ, ਕਹਿੰਦਾ, ਮੈਡਮ ਆਹ ਸੀ ਚਾਹ ਤਾਂ ਮੈਂ ਪਾ ਲਿਆ, ਆ ਜਾਓ ਬਹਿ ਕੇ ਪੀ ਲਓ। ਉਹ ਕਹਿੰਦੀ ਵੀ ਤੂੰ ਕਿਉਂ ਚਾਹ ਪਾ ਕੇ ਲਿਆਇਆ, ਮੈਂ ਆਪੇ ਪਾ ਲਿਆਉਂਦੀ। ਉਹ ਕਹਿੰਦਾ, ਕੋਈ ਗੱਲ ਨਹੀਂ ਮੈਡਮ, ਤੁਸੀਂ ਤਾਂ ਵੈਸੇ ਹੀ ਇੰਨੀ ਹੜਬੜਾਹਟ ਦੇ ਵਿੱਚ ਸੀ ਵੀ ਪਹਿਲਾਂ ਮੈਂ ਤੁਹਾਨੂੰ ਕਹਿਣ ਲੱਗਿਆ ਸੀ ਵੀ ਚਾਹ ਮੈਂ ਹੀ ਬਣਾ ਲੈਂਦਾ, ਵੀ ਇੱਕ ਤਾਂ ਦੇਖੋ ਤੁਸੀਂ ਥੱਕੇ ਹੋਏ ਆਏ ਹੋ, ਤੁਸੀਂ ਭੱਜ ਦੌੜ 'ਚ ਹੈ ਨਾ, ਅਤੇ ਉੱਤੋਂ ਮੈਂ ਤੁਹਾਨੂੰ ਚਾਹ ਨੂੰ ਕਹਿ ਤਾ। ਕਹਿੰਦੀ, ਨਹੀਂ ਨਹੀਂ, ਐਂ ਤਾਂ ਕੋਈ ਗੱਲ ਨਹੀਂ। ਚਲੋ ਬਹਿ ਕੇ ਚਾਹ ਪੀਂਦੀ ਆ, ਉਹਨੂੰ ਫੇਰ ਪੁੱਛਦੀ ਆ ਵੀ ਪਿੰਦਰ ਮੈਨੂੰ ਸੱਚ ਦੱਸ ਵੀ ਪਹਿਲਾਂ ਤਾਂ ਤੂੰ ਹੈ ਨਹੀਂ ਸੀ, ਤੂੰ ਅਚਾਨਕ ਕਿੱਥੋਂ ਆ ਗਿਆ? ਉਹ ਕਹਿੰਦਾ, ਮੈਡਮ ਅੱਗੇ ਨਾ ਮੇਰੀ ਭੂਆ ਦਾ ਘਰ ਆ, ਮੈਂ ਉੱਧਰ ਜਾ ਰਿਹਾ ਸੀ, ਵੈਸੇ ਵੀ ਮੈਨੂੰ ਪਤਾ ਵੀ ਤੁਹਾਡਾ ਘਰ ਇੱਧਰ ਆ, ਮੈਂ ਤਾਂ ਵੈਸੇ ਹੀ ਤੁਰਿਆ ਆਉਂਦਾ ਸੀ, ਤੁਹਾਡੀ ਮੈਨੂੰ ਪਛਾਣ ਆ ਗਈ, ਵੀ ਹੋਰ ਇੱਦਾਂ ਦੀ ਕੋਈ ਗੱਲ ਨਹੀਂ। ਚਲੋ ਇਹ ਕਹਿੰਦੀ ਆ ਅਤੇ ਚਾਹ ਪੀਂਦੇ ਆ, ਉਹ ਚਾਹ ਪੀ ਕੇ ਉਹ ਚਲਿਆ ਜਾਂਦਾ, ਪਰ ਉਹਦੇ ਮਨ 'ਚੋਂ ਨਾ ਇਹ ਵਹਿਮ ਨਹੀਂ ਨਿਕਲਦਾ। ਅਤੇ ਸ਼ਾਮ ਨੂੰ ਜਦੋਂ ਉਹਦਾ ਪਤੀ ਘਰ ਆਉਂਦਾ, ਉਹ ਆਪਣੇ ਪਤੀ ਕੋਲ ਗੱਲ ਕਰਦੀ ਆ। ਆਪਣੇ ਪਤੀ ਨੂੰ ਕਹਿੰਦੀ, ਤੈਨੂੰ ਪਤਾ ਵੀ ਸਾਡੇ ਸਕੂਲ ਦੇ ਵਿੱਚ ਜਿਹੜਾ ਪੀਅਨ ਆਇਆ ਪਿੰਦਰ, ਵੀ ਹੈ ਤਾਂ ਛੋਟੀ ਉਮਰ ਦਾ ਹੀ, ਅਤੇ ਵੀ ਉਹ ਨਾ ਇਸ ਤਰ੍ਹਾਂ ਇੱਕ ਦਿਨ ਤਾਂ ਬਿਨਾਂ ਦੱਸੇ ਘਰ ਆ ਗਿਆ ਕਿਤਾਬਾਂ ਦੇਣ।
ਤੇ ਹੁਣ ਕਹਿੰਦੀ ਅੱਜ ਫੇਰ ਕਹਿੰਦੀ ਜਦੋਂ ਮੈਂ ਸਮਾਨ ਲੈ ਕੇ ਆਈ ਤੇ ਕਹਿੰਦੀ ਅਚਾਨਕ ਮੂਹਰੇ ਆ ਕੇ ਖੜ੍ਹਾ ਹੋ ਗਿਆ। ਚੱਲ ਕਹਿੰਦੀ ਮੇਰੇ ਨਾਲ ਸਮਾਨ ਛਡਾਉਣ ਆ ਗਿਆ, ਮੁੜ ਕੇ ਚਾਹ ਪੀਣ ਬਹਿ ਗਿਆ। ਕਹਿੰਦੀ ਮੈਨੂੰ ਨਾ ਵੀ ਉਹ 'ਤੇ ਸ਼ੱਕ ਜਿਹਾ ਹੁੰਦਾ ਵੀ ਉਹ ਮੇਰਾ ਪਿੱਛਾ ਕਰਦਾ ਹੁੰਦਾ ਜਿਵੇਂ। ਉਹ ਕਹਿੰਦਾ ਵੀ ਰਮਨ, ਤੂੰ ਬਹੁਤ ਵਹਿਮਣ ਆ, ਵੀ ਉਹਨੂੰ ਤੇਰਾ ਪਿੱਛਾ ਕਰਕੇ ਕੀ ਮਿਲੂ, ਵੀ ਦੇਖ ਤੂੰ ਉਹਦੇ ਸਕੂਲ ਦੀ ਟੀਚਰ ਆ, ਉਹਨੇ ਵੈਸੇ ਤੇਰੀ ਰਿਸਪੈਕਟ ਕੀਤੀ ਹੋਊ, ਤੂੰ ਐਡਾ ਵਹਿਮ ਨਾ ਕਰਿਆ ਕਰ। ਉਹ ਕਹਿੰਦੀ ਕਿ ਐਂ ਵਹਿਮ ਤਾਂ ਕਾਹਦਾ ਕਰਨਾ, ਪਰ ਕਹਿੰਦੀ ਵੀ ਮੈਨੂੰ ਸ਼ੱਕ ਜਿਹਾ ਹੋਇਆ। ਉਹ ਕਹਿੰਦਾ ਵੀ ਉਹ ਕਿਹੜਾ ਇਨਸਾਨ ਆ ਜਾਂ ਉਹ ਕਿਹੜੀ ਗੱਲ ਆ ਜਿਹਤੇ ਤੂੰ ਕਦੇ ਸ਼ੱਕ ਨਹੀਂ ਕੀਤਾ, ਵੀ ਤੂੰ ਤਾਂ ਹਮੇਸ਼ਾ ਸ਼ੱਕ ਹੀ ਕਰਦੀ ਹੁੰਦੀ। ਚਲੋ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਆ ਉਹ, ਤੇ ਉਹਦੇ ਘਰ ਵਾਲਾ ਕਹਿੰਦਾ ਵੀ ਵੈਸੇ ਤਾਂ ਰਮਨ ਮੈਨੂੰ ਤੇਰਾ ਪਤਾ ਵੀ ਤੂੰ ਬਹੁਤ ਵਹਿਮ ਕਰਦੀ ਆ, ਤੂੰ ਕਿਸੇ ਨੂੰ ਕੰਮ 'ਤੇ ਵੀ ਨਹੀਂ ਰੱਖਦੀ, ਪਰ ਦੇਖ ਤੂੰ ਆਪ ਹੀ ਕਹਿਣੀ ਆ ਹਨਾ ਵੀ ਵੈਸੇ ਦੇਖਣ 'ਚ ਉਹ ਸ਼ਰੀਫ ਲੱਗਦਾ, ਵੀ ਉਹ ਵੀ ਇੱਕ ਗਰੀਬ ਬੰਦਾ, ਜੇ ਤੂੰ ਚਾਹੇ ਤਾਂ ਤੂੰ ਉਹਨੂੰ ਕੰਮ 'ਤੇ ਰੱਖ ਲਈ, ਵੀ ਚੱਲ ਤੂੰ ਉਹਦੀ ਹੈਲਪ ਕਰ ਦਿਆ ਕਰੀਂ, ਵੀ ਜੇ ਤੈਨੂੰ ਠੀਕ ਲੱਗਦਾ ਤਾਂ, ਵੀ ਹੋਰ ਤੂੰ ਕਿਸੇ ਨੂੰ ਕੰਮ 'ਤੇ ਨਹੀਂ ਰੱਖਦੀ, ਤੂੰ ਇਕੱਲੀ ਸਾਰਾ ਦਿਨ ਭੱਜ ਦੌੜ 'ਚ ਔਖੀ ਹੁੰਦੀ ਰਹਿਣੀ ਆ, ਵੀ ਮੈਂ ਤਾਂ ਤੇਰੇ ਨਾਲ ਕੋਈ ਹੈਲਪ ਕਰਾ ਨਹੀਂ ਸਕਦਾ। ਉਹ ਕਹਿੰਦੀ ਕਿ ਕਦੇ ਕਦੇ ਤਾਂ ਮੈਂ ਵੀ ਸੋਚਦੀ ਹੁੰਦੀ ਆ ਵੀ ਜਦੋਂ ਸਾਰਾ ਦਿਨ ਬੰਦਾ ਅੱਖਾਂ ਸਾਹਮਣੇ ਰਹਿੰਦਾ ਹੋਵੇ ਵੀ ਉਹ ਤਾਂ ਨਹੀਂ ਕੋਈ ਹੈ ਨਾ ਗੜਬੜ ਕਰ ਸਕਦਾ ਹੁੰਦਾ, ਵੀ ਮੈਂ ਉਹਨੂੰ ਕੰਮ 'ਤੇ ਰੱਖ ਲਾਂ, ਵੀ ਚਲੋ ਬਾਜ਼ਾਰ 'ਚੋਂ ਸਮਾਨ ਲਿਆਉਣਾ ਕਰਨਾ ਫੜਾਉਣ ਦਾ ਹੋ ਜਾਂਦਾ, ਵੀ ਉਹ ਹੈਲਪ ਕਰ ਦਿਆ ਕਰੇ। ਉਹ ਕਹਿੰਦਾ ਕਿ ਹਾਂ ਰੱਖ ਲਾ ਤੂੰ। ਕਹਿੰਦੀ ਚੱਲ ਮੈਂ ਗੱਲ ਕਰੂੰ। ਅਗਲੇ ਦਿਨ ਉਹ ਸਕੂਲ ਜਾਂਦੀ ਆ ਤੇ ਪਿੰਦਰ ਨੂੰ ਕਹਿੰਦੀ ਆ ਕਿ ਪਿੰਦਰ ਵੀ ਮੈਨੂੰ ਨਾ ਤੇਰੇ ਮਦਦ ਦੀ ਲੋੜ ਆ, ਵੀ ਤੂੰ ਮੇਰੇ ਨਾਲ ਘਰ ਦੇ ਵਿੱਚ ਥੋੜ੍ਹਾ ਬਹੁਤਾ ਜਦੋਂ ਸਮਾਨ ਲਿਆਉਣਾ ਹੁੰਦਾ ਮੈਨੂੰ ਸਮਾਨ ਲਿਆ ਦਿਆ ਕਰ, ਵੀ ਮੈਨੂੰ ਇਕੱਲੀ ਨੂੰ ਬਾਹਲੀ ਭੱਜ ਦੌੜ ਹੋ ਜਾਂਦੀ ਆ, ਤੇ ਮੈਂ ਤੈਨੂੰ ਉਹਦੇ ਬਦਲੇ ਪੈਸੇ ਦੇ ਦਿਆ ਕਰੂੰ। ਉਹ ਕਹਿੰਦਾ ਵੀ ਲੈ ਮੈਡਮ ਤੁਸੀਂ ਕੀ ਗੱਲ ਕਰਦੇ ਹੋ, ਵੀ ਪੈਸਿਆਂ ਵਾਲੀ ਕੀ ਗੱਲ ਆ, ਵੀ ਮਦਦ ਤਾਂ ਮੈਂ ਤੁਹਾਡੀ ਕਰਾ ਹੀ ਦਿਆ ਕਰੂੰ। ਉਹ ਕਹਿੰਦੀ ਨਹੀਂ, ਬਾਹਲਾ ਦੇਖ ਦਾਨੀ ਬਣਨ ਦੀ ਤਾਂ ਲੋੜ ਨਹੀਂ, ਜੇ ਤਾਂ ਪੈਸੇ ਲਏਗਾ ਫਿਰ ਤਾਂ ਮਦਦ ਕਰਾ ਦੀ, ਨਹੀਂ ਮੈਂ ਨਹੀਂ ਕੰਮ ਕਹਿਣਾ। ਉਹ ਕਹਿੰਦਾ ਚੱਲ ਠੀਕ ਹੈ ਮੈਡਮ। ਫਿਰ ਕਹਿੰਦਾ ਵੀ ਮੈਨੂੰ ਪੈਸੇ ਵੀ ਕੀ ਮਾੜੇ ਆ, ਵੀ ਮੈਂ ਗਰੀਬ ਬੰਦਾ ਹਨਾ, ਇੰਨੀ ਕੁ ਤਨਖਾਹ ਨਾਲ ਮੇਰਾ ਕਿਹੜਾ ਗੁਜ਼ਾਰਾ ਹੁੰਦਾ ਗਾ। ਚੱਲ ਫਿਰ ਉਸ ਤੋਂ ਬਾਅਦ ਉਹ ਉਹਨਾਂ ਦੇ ਘਰੇ ਆ ਜਾਂਦਾ, ਜਿੱਦਾਂ ਵੀ ਉਹਨੂੰ ਲੋੜ ਹੁੰਦੀ ਉਹ ਬੁਲਾ ਲੈਂਦੀ। ਤੇ ਜਦੋਂ ਉਹ ਉਹਨਾਂ ਦੇ ਘਰੇ ਕੰਮ 'ਤੇ ਆਉਣ ਲੱਗ ਗਿਆ ਸੀ, ਉਹਨਾਂ ਉਹਨੂੰ ਦੀਦੀ ਕਹਿ ਕੇ ਬੁਲਾਇਆ ਕਰੇ ਤੇ ਉਹਨੂੰ ਕਿਹਾ ਕਰੇ ਕਿ ਮੈਡਮ ਤੁਸੀਂ ਮੇਰੇ ਵੱਡੇ ਭੈਣ ਵਰਗੇ ਹੋ, ਵੀ ਜੇ ਮੇਰੀ ਵੱਡੀ ਭੈਣ ਹੁੰਦੀ ਬਿਲਕੁਲ ਤੁਹਾਡੇ ਵਰਗੀ ਹੀ ਹੁੰਦੀ, ਵੀ ਮੇਰੇ ਭੈਣ ਹੈ ਨਹੀਂ, ਵੀ ਮੈਨੂੰ ਤੁਹਾਡੇ ਚੋਂ ਆਪਣੀ ਭੈਣ ਹੀ ਦਿਸਦੀ ਆ। ਚਲੋ ਰਮਨ ਆ ਜਿਹੜੀ ਉਹ 'ਤੇ ਹੋਰ ਵੀ ਯਕੀਨ ਕਰਨ ਲੱਗ ਜਾਂਦੀ ਆ, ਦੋਨਾਂ ਦੀ ਵਧੀਆ ਬਣਨ ਲੱਗ ਜਾਂਦੀ ਆ। ਹੁਣ ਰਮਨ ਨੂੰ ਵੀ ਸੌਖਾ ਹੋ ਗਿਆ ਸੀ, ਕੋਈ ਵੀ ਸਮਾਨ ਮੰਗਵਾਉਣਾ ਉਹ ਪਿੰਦਰ ਨੂੰ ਭੇਜ ਦਿੰਦੀ, ਜਾਂ ਘਰ ਦੇ ਵਿੱਚ ਜ਼ਿਆਦਾ ਕੰਮ ਹੁੰਦਾ ਫਿਰ ਵੀ ਉਹ ਆ ਜਾਂਦਾ ਉਹਦੇ ਨਾਲ ਕੰਮ ਕਰਾਉਣ। ਕਈ ਵਾਰੀ ਬਲੈਂਕਟ ਵਗੈਰਾ ਧੋਣੇ ਜਾਂ ਵੱਡੇ ਕੰਮ ਕਰਾਉਣੇ, ਕੋਈ ਭਾਰੀ ਹੈ ਨਾ ਕੰਮ ਹੁੰਦੇ, ਜਾਂ ਕੋਈ ਉਹਦੀ ਬਿਜਲੀ ਖਰਾਬ ਹੋ ਗਈ, ਕੋਈ ਟੂਟੀ ਜਾਂ ਸਿਲੰਡਰ ਲਿਆਉਣਾ, ਇਹੋ ਜਿਹੇ ਸਾਰੇ ਕੰਮ ਪਿੰਦਰ ਕਰਵਾ ਦਿੰਦਾ ਸੀ। ਚਲ ਉਹਨਾਂ ਦੀ ਵਧੀਆ ਬਣਨ ਲੱਗੀ। ਤੇ ਇੱਕ ਦਿਨ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਤੁਹਾਡੀ ਰਾਏ ਨੇ ਨਾ ਵੈਸੇ ਵਧੀਆ ਕੰਮ ਮੈਨੂੰ ਸੌਖਾ ਕਰਤਾ, ਪਿੰਦਰ ਆਗਾ ਮੈਨੂੰ ਦੀਦੀ ਕਹਿ ਕੇ ਬੁਲਾਉਂਦਾ ਦੇਖ ਹਨਾ, ਮੈਨੂੰ ਕਹਿੰਦਾ ਵੀ ਤੁਸੀਂ ਮੇਰੇ ਭੈਣਾਂ ਵਰਗੀ ਹੋ, ਵੀ ਮੈਨੂੰ ਵੀ ਉਹ ਆਪਦਾ ਭਰਾ ਹੀ ਲੱਗਦਾ, ਵੀ ਚੱਲ ਹੁਣ ਮੇਰੀ ਬਹੁਤ ਟੈਨਸ਼ਨ ਘੱਟ ਗਈ। ਕਹਿੰਦੀ ਪਰ ਮੈਂ ਨਾ ਤੁਹਾਨੂੰ ਮਿਲਾਉਣਾ ਚਾਹੁੰਦੀ ਹਾਂ ਉਹਨਾਂ ਨਾਲ, ਵੀ ਤੁਸੀਂ ਉਹਨੂੰ ਇੱਕ ਵਾਰ ਜ਼ਰੂਰ ਮਿਲੋ। ਉਹ ਕਹਿੰਦਾ ਕਿ ਠੀਕ ਆ। ਚਲੋ ਰਮਨ ਨੇ ਇੱਕ ਦਿਨ ਆਪਣੇ ਹਸਬੈਂਡ ਨੂੰ ਫੋਨ ਕੀਤਾ ਕਿ ਅੱਜ ਪਿੰਦਰ ਘਰ ਆਇਆ, ਵੀ ਇਹਨੂੰ ਕਾਹਲੀ ਨਹੀਂ ਹੈਗੀ, ਵੀ ਤੁਸੀਂ ਜਲਦੀ ਆ ਜਿਓ। ਉਹ ਕਹਿੰਦਾ ਠੀਕ ਆ।
ਉਹ ਦੋ ਤਿੰਨ ਘੰਟੇ ਵੇਟ ਕਰਦੀ ਆ, ਪਰ ਉਹ ਨਹੀਂ ਆਉਂਦਾ ਤੇ ਉਹ ਫੋਨ ਕਰਦੀ ਆ। ਉਹਨੂੰ ਕਹਿੰਦਾ ਕਿ ਰਮਨ, ਅੱਜ ਇਹਨੂੰ ਭੇਜ ਦੇ ਵੀ ਅੱਜ ਮੈਥੋਂ ਨਹੀਂ ਆਇਆ ਜਾਣਾ। ਇੱਕ ਦਿਨ ਉਹ ਆਪਣੇ ਹਸਬੈਂਡ ਨੂੰ ਘਰ ਰੱਖਦੀ ਆ, ਫਿਰ ਉਹ ਪਿੰਦਰ ਨੂੰ ਫੋਨ ਕਰਦੀ ਆ। ਉਧਰ ਉਦਣ ਪਿੰਦਰ ਕਹਿ ਦਿੰਦਾ ਕਿ ਮੈਡਮ, ਅੱਜ ਮੈਂ ਬਿਜੀ ਆ, ਮੈਂ ਨਹੀਂ ਆ ਸਕਦਾ। ਉਹਨੇ ਨਾ ਮਤਲਬ ਤਿੰਨ ਚਾਰ ਵਾਰ ਕੋਸ਼ਿਸ਼ ਕੀਤੀ ਤੇ ਤਿੰਨੇ ਚਾਰੇ ਵਾਰੀ ਉਹਨਾਂ ਦੇ ਵਿੱਚੋਂ ਕਦੇ ਕੋਈ ਬਿਜੀ ਹੁੰਦਾ, ਕਦੇ ਕੋਈ। ਐਂ ਕਰਦੇ ਕਰਾਉਂਦੇ ਇੱਕ ਸਾਲ ਨਿਕਲ ਜਾਂਦਾ ਗਾ। ਇੱਕ ਸਾਲ ਬੀਤ ਜਾਂਦਾ ਤੇ ਹੁਣ ਰਮਨ ਦੇ ਹਸਬੈਂਡ ਗੁਰਜੀਤ ਸੀ ਜਿਹੜੇ, ਉਹ ਰਾਤ ਨੂੰ ਅਕਸਰ ਹੀ ਬਹੁਤ ਲੇਟ ਘਰ ਆਉਂਦੇ ਸੀ। ਉਹ ਉਹਨੂੰ ਕਹਿ ਦਿੰਦੀ ਕਿ ਗੁਰਜੀਤ, ਤੁਸੀਂ ਇੰਨਾ ਕੰਮ ਕਰਦੇ ਹੋ ਸਾਰਾ ਦਿਨ, ਵੀ ਤੁਸੀਂ ਹੁਣ ਰਾਤ ਨੂੰ ਵੀ ਗਿਆਰਾਂ ਗਿਆਰਾਂ ਵਜੇ ਆਉਣੇ ਹੋ, ਵੀ ਐਂ ਤਾਂ ਟਾਈਮ ਪਾਸ ਨਹੀਂ ਹੋਣਾ, ਵੀ ਆਪਾਂ ਤਾਂ ਬਹੁਤ ਘੱਟ ਗੱਲ ਕਰਦੇ ਹਾਂ, ਵੀ ਥੱਕੇ ਹੋ ਕੇ ਆਪਾਂ ਸੌਂ ਜਾਂਦੇ ਆਂਗੇ। ਉਹਨੂੰ ਕਹਿੰਦਾ ਕਿ ਰਮਨ, ਮੇਰੀ ਮਜਬੂਰੀ ਸਮਝ, ਜਿਹੜੀ ਕੰਪਨੀ ਦੇ ਵਿੱਚ ਮੈਂ ਕੰਮ ਕਰਦਾ ਹਨਾ, ਮੇਰੇ ਉਸ ਮੈਨੇਜਰ ਦੀ ਮੌਤ ਹੋ ਗਈ, ਵੀ ਜਿਹੜਾ ਮਾਲਕ ਆ ਉਹੀ ਮੈਨੇਜਰ ਸੀਗਾ, ਵੀ ਉਹ ਕਿਸੇ ਤੇ ਯਕੀਨ ਨਹੀਂ ਕਰਦਾ ਸੀ। ਉਹਦੇ ਘਰ ਵਾਲੀ ਆ ਜਿਹੜੀ, ਉਹਨੂੰ ਬਿਜ਼ਨਸ ਬਾਰੇ ਕੁਛ ਵੀ ਨਹੀਂ ਪਤਾ। ਕਹਿੰਦਾ ਹੁਣ ਉਹ ਵੀ ਕਿਸੇ ਤੇ ਯਕੀਨ ਕਿਵੇਂ ਕਰ ਸਕਦੀ ਹੈਗੀ, ਇੰਨੇ ਵੱਡੇ ਕਾਰੋਬਾਰ ਨੂੰ ਕਿਸੇ ਦੇ ਹੱਥਾਂ 'ਚ ਕਿਵੇਂ ਸੌਂਪ ਸਕਦੀ ਆ? ਵੀ ਇਸ ਕਰਕੇ ਉਹ ਨਾ ਮੇਰੇ ਤੋਂ ਕੰਮ ਸਿੱਖਦੀ ਰਹਿੰਦੀ ਆ, ਵੀ ਉਹ ਮੇਰੇ ਨਾਲ ਆ ਕੇ ਬਹਿ ਕੇ ਕੰਮ ਕਰਦੀ ਆ, ਜਿਸ ਕਰਕੇ ਕਹਿੰਦਾ ਮੈਂ ਉਹਨੂੰ ਕੰਮ ਸਿਖਾ ਰਿਹਾ। ਤੇ ਫਿਰ ਰਮਨ ਸੋਚਦੀ ਆ ਵੀ ਹਾਂ, ਇੱਕ ਇਕੱਲੀ ਔਰਤ ਵਾਸਤੇ ਤਾਂ ਸਾਰਾ ਕੁਝ ਹੈਂਡਲ ਕਰਨਾ ਔਖਾ ਹੋ ਜਾਂਦਾ। ਤੇ ਉਹ ਕਹਿੰਦੀ ਆ ਚੱਲ ਕੋਈ ਨਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ। ਚੱਲ ਰਮਨ ਆ ਵਿਚਾਰੀ ਜਿਹੜੀ, ਉਹ ਉਹਨੂੰ ਕਹਿੰਦੀ ਰਹਿੰਦੀ ਆ, ਪਿੰਦਰ ਨੂੰ ਕੰਮ ਉਹ ਤੋਂ ਕਰਵਾਉਂਦੀ ਰਹਿੰਦੀ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦੇ ਗੁਜ਼ਰਦੇ ਛੇ ਮਹੀਨੇ ਹੋਰ ਗੁਜ਼ਰ ਜਾਂਦੇ ਆ, ਪਰ ਰਮਨ ਦਾ ਪਤੀ ਸੀ ਜਿਹੜਾ, ਉਹ ਬਿਲਕੁਲ ਕੇਅਰਲੈਸ ਹੋ ਗਿਆ ਸੀ। ਉਹਨੂੰ ਬਿਲਕੁਲ ਰਮਨ ਦਾ ਖਿਆਲ ਨਹੀਂ ਸੀ ਤੇ ਨਾ ਹੀ ਉਹਨੇ ਕਦੇ ਐਂ ਚਿੰਤਾ ਕੀਤੀ ਸੀ ਵੀ ਪਿੰਦਰ ਆ ਜਿਹੜਾ ਘਰ ਆਉਂਦਾ, ਵੀ ਮੈਂ ਉਹਨੂੰ ਮਿਲਣਾ, ਉਹ ਕਿੱਦਾਂ ਦਾ ਬੰਦਾ ਗਾ। ਰਮਨ ਨੇ ਬਹੁਤ ਵਾਰ ਕਿਹਾ ਕਿ ਗੁਰਜੀਤ, ਤੁਸੀਂ ਪਿੰਦਰ ਨੂੰ ਮਿਲਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹ ਕਹਿੰਦਾ ਬਸ ਮੇਰੇ ਕੰਮ ਧੰਦੇ ਇਹੋ ਜਿਹੇ ਆ, ਮੈਨੂੰ ਟਾਈਮ ਨਹੀਂ ਲੱਗਦਾ ਹੈਗਾ ਗਾ। ਰਮਨ ਆਪਣੇ ਪਤੀ ਨੂੰ ਪਹਿਲਾਂ ਤਾਂ ਟੋਕਦੀ ਸੀ ਸ਼ੁਰੂ ਸ਼ੁਰੂ 'ਚ, ਫਿਰ ਉਹ ਹੌਲੀ ਹੌਲੀ ਟੋਕਣਾ ਬੰਦ ਕਰ ਦਿੰਦੀ ਆ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ, ਉਹ ਚੱਲਦੀ ਰਹਿੰਦੀ ਆ। ਤੇ ਇੱਕ ਦਿਨ ਰਮਨ ਜਦੋਂ ਸਕੂਲ ਆਉਂਦੀ ਆ ਤੇ ਸਾਰੇ ਸਕੂਲ ਦੇ ਅਧਿਆਪਕ ਆ ਜਿਹੜੇ, ਉਹਦੇ ਵੱਲ ਬੜੀ ਹੈਰਾਨੀ ਨਾਲ ਵੇਖਦੇ ਆ। ਤੇ ਰਮਨ ਇਹ ਸੋਚਦੀ ਆ ਵੀ ਸਾਰੇ ਮੇਰੇ ਵੱਲ ਹੀ ਕਿਉਂ ਵੇਖ ਰਹੇ ਨੇ। ਤੇ ਜਦੋਂ ਉਹ ਜਾ ਕੇ ਹਜੇ ਕਲਾਸਰੂਮ ਦੇ ਵਿੱਚ ਪਰਸ ਹੀ ਰੱਖਦੀ ਆ ਤੇ ਉਹਨੂੰ ਇੱਕ ਜਿਹੜੀ ਉਹਨਾਂ ਦੀ ਸਫਾਈ ਕਰਨ ਵਾਲੀ ਸੀਗੀ ਸਕੂਲ ਵਾਲੀ ਮੇਡ, ਉਹ ਆ ਜਾਂਦੀ ਆ। ਕਹਿੰਦੀ ਰਮਨ ਮੈਡਮ, ਤੁਹਾਨੂੰ ਪ੍ਰਿੰਸੀਪਲ ਸਰ ਬੁਲਾ ਰਹੇ ਨੇ। ਉਹ ਕਹਿੰਦੀ ਵੀ ਸਵੇਰੇ ਸਵੇਰੇ ਕੀ ਗੱਲ ਹੋ ਗਈ? ਚਲੋ ਜਾਂਦੀ ਆ ਹਨਾ, ਜਾ ਕੇ ਪ੍ਰਿੰਸੀਪਲ ਸਰ ਨੂੰ ਗੁੱਡ ਮਾਰਨਿੰਗ ਕਹਿੰਦੀ ਆ ਤੇ ਸਰ ਨੇ ਜਿਹੜੇ ਕਹਿੰਦੇ ਬੈਠੋ ਮੈਡਮ। ਉਹ ਬਹਿ ਜਾਂਦੀ ਆ ਤੇ ਕਹਿੰਦੇ ਮੈਡਮ, ਤੁਸੀਂ ਅੱਜ ਤੋਂ ਬਾਅਦ ਇਸ ਸਕੂਲ ਦੇ ਵਿੱਚ ਨੌਕਰੀ ਕਰਨ ਨਾ ਆਇਓ, ਤੁਹਾਡੀ ਕੋਈ ਜ਼ਰੂਰਤ ਨਹੀਂ ਇੱਥੇ। ਉਹ ਕਹਿੰਦੀ ਕਿਉਂ ਸਰ, ਕੀ ਗੱਲ ਹੋ ਗਈ, ਮੇਰਾ ਕੀ ਕਸੂਰ ਆ? ਉਹ ਕਹਿੰਦਾ ਵੀ ਮੈਂ ਤੁਹਾਨੂੰ ਕਹਿਤਾ ਨਾ, ਮੇਰਾ ਸਕੂਲ ਆ, ਮੈਂ ਸਟਾਫ ਰੱਖਣਾ ਮੇਰੀ ਮਰਜ਼ੀ।
ਉਹ ਪ੍ਰਿੰਸੀਪਲ ਸਰ ਨੂੰ ਕਹਿੰਦੀ ਕਿ ਸਰ, ਇੱਦਾਂ ਨਹੀਂ ਹੋ ਸਕਦਾ, ਜਦੋਂ ਮੇਰੀ ਕੋਈ ਗਲਤੀ ਨਹੀਂ, ਤੁਸੀਂ ਮੈਨੂੰ ਨੌਕਰੀ ਤੋਂ ਕਿਵੇਂ ਕੱਢ ਸਕਦੇ ਹੋ? ਉਹ ਕਹਿੰਦੇ ਕਿ ਮੈਡਮ, ਤੁਹਾਡੇ ਜਿੱਡੀ ਗਲਤੀ ਤਾਂ ਕਿਸੇ ਨੇ ਕੀਤੀ ਹੀ ਨਹੀਂ, ਮੈਂ ਆਪਣੇ ਸਕੂਲ ਦੇ ਵਿੱਚ ਵਧੀਆ ਸਟਾਫ ਚਾਹੁੰਦਾ। ਦੇਖੋ, ਜੋ ਕੁਝ ਤੁਹਾਡੇ ਬਾਰੇ ਤੁਹਾਡੇ ਪਤੀ ਕਹਿ ਕੇ ਗਏ ਨੇ, ਉਸ ਗੱਲ ਤੋਂ ਬਾਅਦ ਮੈਂ ਤੁਹਾਨੂੰ ਇੱਕ ਮਿੰਟ ਲਈ ਵੀ ਇਸ ਸਕੂਲ ਦੇ ਵਿੱਚ ਨੌਕਰੀ 'ਤੇ ਨਹੀਂ ਰੱਖ ਸਕਦਾ, ਕਿਉਂਕਿ ਮੇਰੇ ਸਕੂਲ ਦੀ ਰੈਪੂਟੇਸ਼ਨ ਦਾ ਫਰਕ ਪਊਗਾ, ਮੇਰੇ ਬੱਚੇ ਘਟਣਗੇ, ਪੇਰੈਂਟਸ ਨੇ ਜਿਹੜੇ ਉਹ ਵੀ ਇਤਰਾਜ਼ ਕਰਨਗੇ। ਉਹ ਕਹਿੰਦੀ ਕਿ ਮੇਰੇ ਹਸਬੈਂਡ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਕਿ ਉਹ ਕਿਸੇ ਬਾਰੇ ਕੁਝ ਕਹਿਣ, ਖਾਸ ਕਰਕੇ ਮੇਰੇ ਬਾਰੇ। ਸਾਡੇ 'ਚ ਤਾਂ ਕੋਈ ਇੱਦਾਂ ਦੀ ਗੱਲ ਹੀ ਹੈ ਨਹੀਂ ਕਿ ਮੇਰੇ ਪਤੀ ਮੇਰੇ ਬਾਰੇ ਕੁਝ ਕਹਿ ਕੇ ਗਏ ਹੋਣਗੇ। ਉਹ ਕਹਿੰਦੇ ਕਿ ਮੈਡਮ, ਇਹ ਗੱਲ ਤਾਂ ਤੁਸੀਂ ਆਪਣੇ ਪਤੀ ਨਾਲ ਕਰੋ, ਪਰ ਤੁਹਾਡੇ ਅਤੇ ਸਕੂਲ ਦੇ ਪੀਅਨ ਪਿੰਦਰ ਦੇ ਵਿੱਚ ਜੋ ਕੁਝ ਚੱਲ ਰਿਹਾ, ਉਹ ਬਿਲਕੁਲ ਵੀ ਠੀਕ ਨਹੀਂ ਹੈਗਾ। ਇਸ ਕਰਕੇ ਮੈਂ ਉਸ ਪੀਅਨ ਨੂੰ ਤਾਂ ਜੋਬ ਤੋਂ ਕੱਢ ਦਿੱਤਾ, ਹੁਣ ਤੁਸੀਂ ਇਸ ਸਕੂਲ ਦੇ ਵਿੱਚ ਇੱਕ ਮਿੰਟ ਲਈ ਵੀ ਨਹੀਂ ਰੁਕੋਗੇ। ਇਹ ਗੱਲ ਸੁਣ ਕੇ ਉਹਨਾਂ ਨੂੰ ਨਾ ਤਰੇਲੀ ਆ ਜਾਂਦੀ। ਉਹ ਕਹਿੰਦੀ, ਸਰ, ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਮੇਰੇ 'ਤੇ ਐਡਾ ਵੱਡਾ ਇਲਜ਼ਾਮ ਕਿਵੇਂ ਲਾ ਸਕਦੇ ਹੋ? ਉਹ ਤਾਂ ਮੇਰਾ ਭਰਾ ਗਾ, ਠੀਕ ਆ, ਮੈਂ ਕੰਮ ਦੇ ਵਿੱਚ, ਘਰ ਦੇ ਕੰਮ 'ਚ ਉਹਦੀ ਮਦਦ ਲੈਂਦੀ ਆ, ਪਰ ਉਹ ਮੇਰਾ ਭਰਾ ਗਾ, ਇਹ ਗੱਲ ਮੇਰੇ ਹਸਬੈਂਡ ਨੂੰ ਵੀ ਪਤਾ। ਉਹ ਕਹਿੰਦੇ, ਫਿਰ ਤੁਸੀਂ ਪਹਿਲਾਂ ਆਪਣੀ ਘਰੇ ਅੰਡਰਸਟੈਂਡਿੰਗ ਕਰੋ, ਆਪਣੇ ਹਸਬੈਂਡ ਨਾਲ ਗੱਲ ਕਰੋ, ਉਹੀ ਇੱਥੇ ਕਹਿ ਕੇ ਗਏ ਨੇ। ਇਹ ਗੱਲ ਸੁਣ ਕੇ ਭਈ ਉਹ ਕੰਬਣ ਲੱਗ ਜਾਂਦੀ, ਉਹਨੂੰ ਗੁੱਸਾ ਵੀ ਆ ਜਾਂਦਾ। ਚਲੋ ਆਪਣੇ ਘਰ ਵਾਲੇ ਨੂੰ ਫੋਨ ਲਾਉਂਦੀ ਆ, ਪਰ ਉਹਦੇ ਘਰ ਵਾਲਾ ਫੋਨ ਨਹੀਂ ਚੱਕਦਾ। ਉਸ ਤੋਂ ਬਾਅਦ ਉਹ ਸਕੂਲ ਦੇ ਵਿੱਚ ਪੀਅਨ ਨੂੰ ਲੱਭਦੀ ਆ, ਉਹਨੂੰ ਉਹ ਵੀ ਨਹੀਂ ਲੱਭਦਾ ਕਿਉਂਕਿ ਉਹ ਚਲਿਆ ਗਿਆ ਹੁੰਦਾ। ਉਹ ਸੋਚਦੀ ਆ ਵੀ ਮੈਂ ਕਿਹਦੇ ਕੋਲ ਗੱਲ ਕਰਾਂ। ਚਲੋ ਉਹ ਲਾਇਬ੍ਰੇਰੀ ਵਾਲੀ ਮੈਡਮ ਕੋਲ ਜਾਂਦੀ ਆ ਅਤੇ ਉਹਨਾਂ ਨੂੰ ਦੱਸਦੀ ਆ ਕਿ ਮੈਡਮ, ਮੈਨੂੰ ਪ੍ਰਿੰਸੀਪਲ ਸਰ ਨੇ ਬੁਲਾਇਆ ਸੀ, ਉਹਨਾਂ ਨੇ ਆਹ ਗੱਲ ਕਹੀ ਆ ਵੀ ਇੱਦਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ, ਮੇਰੇ ਹਸਬੈਂਡ ਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਉਹ ਤਾਂ ਮੈਨੂੰ ਹਮੇਸ਼ਾ ਭੈਣ ਕਹਿੰਦਾ ਅਤੇ ਮੈਂ ਉਹਨੂੰ ਭਰਾ ਕਹਿਣੀ ਆ, ਵੀ ਸਾਡੇ 'ਚ ਤਾਂ ਇੱਦਾਂ ਦੀ ਕੋਈ ਗੱਲ ਨਹੀਂ। ਉਹ ਕਹਿੰਦੀ ਕਿ ਇਹ ਤਾਂ ਰਮਨ ਮੈਡਮ ਬਹੁਤ ਗਲਤ ਗੱਲ ਆ। ਕਹਿੰਦੀ ਵੈਸੇ ਵੀ, ਕਹਿੰਦੀ ਪਿੰਦਰ ਹੈ ਹੀ ਸ਼ਰੀਫ, ਵੀ ਕਿੱਦਾਂ ਦਾ ਇੱਥੇ ਜੋਬ ਕਰਦਾ, ਵੀ ਕਦੇ ਕੋਈ ਉਹਦਾ ਉਲਾਂਭਾ ਨਹੀਂ ਆਇਆ, ਵੀ ਤੁਸੀਂ ਆਪਣੇ ਹਸਬੈਂਡ ਨਾਲ ਗੱਲ ਕਰੋ। ਚਲ ਭਾਈ ਉਹ ਉਹਨੂੰ ਫੋਨ ਲਾਉਂਦੀ ਆ ਅਤੇ ਉਹਦਾ ਹਸਬੈਂਡ ਫੋਨ ਨਹੀਂ ਚੱਕਦਾ। ਫਿਰ ਨਾ ਉਹ ਉਹ ਦੇਖਦੀ ਆ, ਜਾਂਦੀ ਆ ਸਕੂਲੋਂ ਬਾਹਰ ਹੈ ਨਾ, ਹੁਣ ਉੱਥੇ ਖੜ੍ਹੇ ਵੀ ਕਿਵੇਂ ਉਹ ਜਾ ਕੇ, ਉਹ ਘਰੇ ਸਾਰਾ ਦਿਨ ਪਰੇਸ਼ਾਨ ਰਹਿੰਦੀ ਆ ਅਤੇ ਉਹ ਪੀਅਨ ਨੂੰ ਫੋਨ ਲਾਉਂਦੀ ਆ, ਉਹ ਵੀ ਫੋਨ ਨਹੀਂ ਚੱਕਦਾ ਹੈਗਾ ਅਤੇ ਉਹਨੂੰ ਐਂ ਹੋਇਆ ਪਿਆ ਹੁੰਦਾ ਵੀ ਆਹ ਕੀ ਹੋ ਗਿਆ, ਮੇਰੇ 'ਤੇ ਕਿੱਡਾ ਵੱਡਾ ਇਲਜ਼ਾਮ ਲੱਗ ਗਿਆ। ਚਲ ਸ਼ਾਮ ਨੂੰ ਨਾ ਉਹ ਘਰੋਂ ਬਾਹਰ ਜਾਂਦੀ ਆ ਥੋੜ੍ਹਾ ਵੀ ਮੈਂ ਬਾਹਰ ਗੇੜਾ ਦੇ ਕੇ ਆਉਣੀ ਆ, ਅਤੇ ਚਲੋ ਜਾਂਦੀ ਆ, ਜਦੋਂ ਰਸਤੇ ਦੇ ਵਿੱਚ ਉਹਨੂੰ ਪੀਅਨ ਮਿਲ ਜਾਂਦਾ ਅਤੇ ਉਹਨੂੰ ਬੁਲਾਉਂਦੀ ਆ, ਪਿੰਦਰ, ਪਿੰਦਰ, ਚਲੋ ਰੁਕ ਜਾਂਦਾ। ਉਹ ਕਹਿੰਦੀ ਕਿ ਪਿੰਦਰ, ਮੈਂ ਤੈਨੂੰ ਸਵੇਰ ਦੀ ਕਿੰਨੇ ਵਾਰ ਫੋਨ ਲਾਇਆ ਵੀ ਤੂੰ ਫੋਨ ਨਹੀਂ ਚੱਕਿਆ। ਉਹ ਕਹਿੰਦਾ, ਮੈਡਮ, ਜੋ ਕੁਝ ਤੁਹਾਡੇ ਹਸਬੈਂਡ ਨੇ ਮੇਰੇ 'ਤੇ ਐਲੀਗੇਸ਼ਨ ਲਾਏ ਆ, ਉਹ ਤੋਂ ਬਾਅਦ ਮੈਂ ਕਿਵੇਂ ਫੋਨ ਚੱਕਾਂ? ਉਹ ਕਹਿੰਦੀ ਵੀ ਤੈਨੂੰ ਕੀ ਪਤਾ? ਉਹ ਕਹਿੰਦਾ ਵੀ ਤੁਹਾਡੇ ਤੁਹਾਨੂੰ ਬੁਲਾਉਣ ਤੋਂ ਪਹਿਲਾਂ ਪ੍ਰਿੰਸੀਪਲ ਸਰ ਨੇ ਮੈਨੂੰ ਬੁਲਾਇਆ, ਵੀ ਮੇਰੀ ਬਹੁਤ ਇਨਸਲਟ ਕੀਤੀ।
ਉਹਨਾਂ ਨੇ, ਪਰ ਕਹਿੰਦਾ ਇਹੋ ਜਿਹੀ ਕੋਈ ਗੱਲ ਨਹੀਂ। ਉਹ ਕਹਿੰਦੀ ਕਿ ਪਿੰਦਰ, ਮੈਂ ਤਾਂ ਆਪ ਹੈਰਾਨ ਆ ਵੀ ਗੁਰਜੀਤ ਨੇ ਤਾਂ ਕਦੇ ਵੀ ਮੇਰੇ ਤੇ ਕੋਈ ਸ਼ੱਕ ਨਹੀਂ ਕੀਤਾ ਸੀ, ਵੀ ਐਡਾ ਵੱਡਾ ਇਲਜ਼ਾਮ, ਵੀ ਇਹ ਕੀ ਗੱਲ ਹੋਈ? ਤੇ ਫਿਰ ਉਹ ਕਹਿੰਦਾ ਵੀ ਮੈਂ ਨਾ ਤੁਹਾਡੇ ਤੋਂ ਇੱਕ ਗੱਲ ਦਾ ਲੁਕੋ ਰੱਖਿਆ, ਵੀ ਮੈਂ ਤੁਹਾਨੂੰ ਸੱਚ ਦੱਸ ਦੂੰਗਾ, ਪਰ ਮੇਰੀ ਕੋਈ ਗਲਤੀ ਨਹੀਂ ਉਹਦੇ 'ਚ। ਉਹ ਕਹਿੰਦੀ ਹਾਂ ਦੱਸ। ਕਹਿੰਦਾ ਅਸਲ ਦੇ ਵਿੱਚ ਤੁਹਾਡੇ ਹਸਬੈਂਡ ਨੇ ਹੀ ਮੈਨੂੰ ਇੱਥੇ ਸਕੂਲ ਦੇ ਵਿੱਚ ਲਗਵਾਇਆ ਸੀ। ਮੈਂ ਪਹਿਲਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਹੀ ਨੌਕਰੀ ਕਰਦਾ ਹੁੰਦਾ ਸੀ, ਪੀਅਨ ਦੀ ਨੌਕਰੀ ਕਰਦਾ ਸੀ। ਅਤੇ ਉੱਥੇ ਜਦੋਂ ਮੈਂ ਬੈਠਾ ਕਿਤਾਬਾਂ ਪੜ੍ਹਦਾ ਹੁੰਦਾ ਸੀ ਤਾਂ ਮੇਰੇ ਹਸਬੈਂਡ ਨੇ ਕਿਹਾ ਕਿ ਇੱਕ ਸਕੂਲ ਆ ਬਹੁਤ ਵੱਡਾ, ਉਹਦੇ ਵਿੱਚ ਬਹੁਤ ਵੱਡੀ ਲਾਇਬ੍ਰੇਰੀ ਆ, ਅਤੇ ਤੈਨੂੰ ਮੈਂ ਉੱਥੇ ਜੋਬ 'ਤੇ ਲਾ ਦਿੰਦਾ, ਵੀ ਉੱਥੇ ਤੂੰ ਬੈਠਾ ਨਾਲੇ ਕਿਤਾਬਾਂ ਪੜ੍ਹ ਲਿਆ ਕਰੀਂ। ਅਤੇ ਕਹਿੰਦਾ ਉਸ ਤੋਂ ਬਾਅਦ ਉਹਨੇ ਮੈਨੂੰ ਇਹ ਕਿਹਾ ਸੀ ਵੀ ਮੇਰੇ ਘਰ ਵਾਲੀ ਹੈ ਜਿਹੜੀ, ਉਹ ਇਕੱਲੀ ਕੰਮ ਕਰਦੀ ਬਹੁਤ ਔਖੀ ਹੁੰਦੀ ਆ, ਉਹ ਕਿਸੇ 'ਤੇ ਯਕੀਨ ਨਹੀਂ ਕਰਦੀ, ਵੀ ਤੂੰ ਹੌਲੀ ਹੌਲੀ ਉਹਦਾ ਦਿਲ ਜਿੱਤ ਲਈ ਅਤੇ ਉਹਦੇ ਨਾਲ ਕੰਮਕਾਰ ਦੇ ਵਿੱਚ ਮਦਦ ਕਰਾ ਦਿਆ ਕਰੀਂ, ਵੀ ਨਹੀਂ ਸਾਡੀ ਆਪਸ ਵਿੱਚ ਲੜਾਈ ਹੁੰਦੀ ਆ, ਵੀ ਉਹ ਮੈਨੂੰ ਕਹਿ ਦਿੰਦੀ ਆ ਵੀ ਮੈਂ ਘਰ ਦੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਦਾ। ਕਹਿੰਦਾ ਵੀ ਉੱਥੋਂ ਤੱਕ ਸਭ ਕੁਝ ਵਧੀਆ ਸੀ, ਵੀ ਮੈਂ ਜਾਣ ਬੁੱਝ ਕੇ ਤੁਹਾਡੇ ਘਰ ਆਇਆ ਸੀ ਕਿਤਾਬਾਂ ਦੇਣ, ਫਿਰ ਤੁਹਾਡੀ ਗੱਲ-ਗੱਲ 'ਤੇ ਮਦਦ ਕਰਨੀ, ਕਿਉਂਕਿ ਮੈਨੂੰ ਤੁਹਾਡੇ ਹਸਬੈਂਡ ਨੇ ਦੱਸਿਆ ਸੀ ਵੀ ਤੁਸੀਂ ਛੇਤੀ ਛੇਤੀ ਕਿਸੇ 'ਤੇ ਯਕੀਨ ਨਹੀਂ ਕਰਦੇ। ਪਰ ਕਹਿੰਦੇ ਪਰਸੋਂ ਮੈਨੂੰ ਤੁਹਾਡੇ ਹਸਬੈਂਡ ਨੇ ਬੁਲਾਇਆ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਆਹ ਲੈ ਇੱਕ ਲੱਖ ਰੁਪਇਆ, ਅਤੇ ਮੈਂ ਨਾ ਮਤਲਬ ਆਪਣੇ ਘਰ ਵਾਲੀ ਤੋਂ ਤਲਾਕ ਲੈਣਾ ਅਤੇ ਕੋਰਟ ਕੇਸ ਕਰਨਾ, ਅਤੇ ਕੋਰਟ ਦੇ ਵਿੱਚ ਤੂੰ ਇਹੀ ਗੱਲ ਕਹਿਣੀ ਆ ਵੀ ਹਾਂ ਰਮਨ ਦਾ ਅਤੇ ਮੇਰਾ ਵੀ ਸਾਡਾ ਅਫੇਅਰ ਚੱਲਦਾ, ਵੀ ਸਾਡਾ ਰਿਸ਼ਤਾ ਗਾ। ਕਹਿੰਦਾ ਵੀ ਮੈਂ ਇਹ ਗੱਲ ਸੁਣ ਕੇ ਵੀ ਅਚੰਭੇ 'ਚ ਪੈ ਗਿਆ ਵੀ ਇਹ ਗੱਲ ਕਿਵੇਂ ਹੋ ਸਕਦੀ ਆ, ਵੀ ਤੁਹਾਡੇ ਹਸਬੈਂਡ ਮੈਨੂੰ ਐਂ ਕਿਵੇਂ ਕਹਿ ਸਕਦੇ ਆ। ਕਹਿੰਦਾ ਮੈਂ ਕਿਹਾ ਵੀ ਨਹੀਂ, ਮੈਂ ਗਰੀਬ ਜ਼ਰੂਰ ਹਾਂ ਪਰ ਮੈਂ ਇਮਾਨਦਾਰ ਹਾਂ, ਵੀ ਮੈਂ ਪੈਸੇ ਕਰਕੇ ਕਿਸੇ ਦੀ ਇੱਜ਼ਤ ਖਰਾਬ ਨਹੀਂ ਕਰ ਸਕਦਾ, ਖਾਸ ਕਰਕੇ ਰਮਨ ਦੀ, ਵੀ ਜਦੋਂ ਮੈਂ ਉਹਨੂੰ ਭੈਣ ਹੀ ਮੰਨ ਲਿਆ। ਕਹਿੰਦੇ ਫਿਰ ਮੈਂ ਕਹਿੰਦੇ ਉਹ ਚਲੇ ਗਏ ਤੁਹਾਡੇ ਹਸਬੈਂਡ, ਵੀ ਮੈਂ ਪਤਾ ਕੀਤਾ ਵੀ ਇਹ ਗੱਲ ਕਿਉਂ ਆ। ਕਹਿੰਦੇ ਹੁਣ ਮੈਨੂੰ ਪਤਾ ਲੱਗਿਆ ਵੀ ਜਿਹੜੀ ਕੰਪਨੀ ਦੇ ਵਿੱਚ ਉਹ ਕੰਮ ਕਰਦੇ ਆ, ਉਹਦੇ ਮਾਲਕ ਦੀ ਜਿਹੜੀ ਮੌਤ ਹੋ ਚੁੱਕੀ ਆ, ਅਤੇ ਜਿਹੜੀ ਉਹਦੀ ਘਰ ਵਾਲੀ ਆ ਉਹ ਆ ਕੇ ਦਫ਼ਤਰ ਦੇ ਵਿੱਚ ਬਹਿੰਦੀ ਆ, ਤੁਹਾਡੇ ਹਸਬੈਂਡ ਉਹਨਾਂ ਨੂੰ ਕੰਮ ਸਿਖਾਉਂਦੇ ਆ, ਅਤੇ ਉਹ ਜਿਹੜੀ ਔਰਤ ਆ ਉਹਨੇ ਤੁਹਾਡੇ ਹਸਬੈਂਡ 'ਤੇ ਕੋਈ ਇੱਦਾਂ ਜਾਦੂ ਕੀਤਾ ਵੀ ਤੁਹਾਡੇ ਹਸਬੈਂਡ ਨੂੰ ਪੈਸੇ ਨਾਲ ਬਹੁਤ ਪਿਆਰ ਆ। ਹੁਣ ਉਹ ਔਰਤ ਆ ਜਿਹੜੀ ਉਹ ਕਹਿੰਦੀ ਆ ਕਿ ਤੁਸੀਂ ਮੇਰੇ ਨਾਲ ਵਿਆਹ ਕਰਾ ਲਓ, ਕਿਉਂਕਿ ਉਹਨੂੰ ਇਹ ਆ ਵੀ ਇੰਨੀ ਵੱਡੀ ਕੰਪਨੀ ਮੇਰੇ ਤੋਂ ਤਾਂ ਚੱਲਣੀ ਨਹੀਂ ਹੈਗੀ, ਵੀ ਆਪੇ ਇਹ ਕੰਪਨੀ ਚਲਾ ਲੂਗਾ। ਅਤੇ ਤੁਹਾਡੇ ਹਸਬੈਂਡ ਚਾਹੁੰਦੇ ਆ ਵੀ ਤੁਹਾਡੇ ਨਾਲੋਂ ਤਲਾਕ ਲੈ ਕੇ ਉਹਦੇ ਨਾਲ ਵਿਆਹ ਕਰਵਾ ਲੈਣਾ। ਪਰ ਕਹਿੰਦੇ ਉਹਨਾਂ ਨੂੰ ਐਂ ਪਤਾ ਵੀ ਇਸ ਤਰ੍ਹਾਂ ਤਾਂ ਹੈ ਨਾ ਕੋਈ ਤਲਾਕ ਦੀ ਤੁੱਕ ਬਣਦੀ ਨਹੀਂ, ਵੀ ਤੁਸੀਂ ਵੀ ਤਲਾਕ ਦੇਣਾ, ਵੀ ਜਦੋਂ ਤੁਹਾਡੇ 'ਚ ਕੋਈ ਰੌਲਾ ਹੀ ਨਹੀਂ। ਇਸ ਕਰਕੇ ਉਹਨਾਂ ਨੇ ਇਹ ਇਲਜ਼ਾਮ ਲਾਇਆ ਆਪਣੇ 'ਤੇ ਵੀ ਲੋਕਾਂ ਦੇ ਵਿੱਚ ਇਸ ਗੱਲ ਦਾ ਰੌਲਾ ਪੈ ਜੇ, ਤੁਸੀਂ ਗੁੱਸੇ ਦੇ ਵਿੱਚ ਉਹਨਾਂ ਨੂੰ ਤਲਾਕ ਦੇ ਦਿਓ ਅਤੇ ਉਹ ਉਸ ਮੈਡਮ ਨਾਲ ਵਿਆਹ ਕਰਵਾ ਲੈਣ। ਇਹ ਗੱਲ ਸੁਣ ਕੇ ਰਮਨ ਆ ਜਿਹੜੀ ਉਹ ਰੋਣ ਲੱਗ ਜਾਂਦੀ ਹੈ ਅਤੇ ਉਹ ਕਹਿੰਦੀ ਕਿ ਪਿੰਦਰ, ਵੀ ਮੈਂ ਤਾਂ ਉਹ 'ਤੇ ਬਹੁਤ ਭਰੋਸਾ ਕਰਦੀ ਸੀ ਹੈ ਨਾ, ਵੀ ਮੈਂ ਤਾਂ ਹਰ ਗੱਲ ਦੇ ਵਿੱਚ, ਹਰ ਦੁੱਖ ਸੁੱਖ ਦੇ ਵਿੱਚ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹਾਂ।
ਵੀ ਉਹੀ ਬੰਦਾ ਮੈਨੂੰ ਇੰਨਾ ਧੋਖਾ ਦੇ ਸਕਦਾ। ਉਹ ਕਹਿੰਦਾ ਕਿ ਬਿਲਕੁਲ ਮੈਡਮ, ਮੈਨੂੰ ਤਾਂ ਆਪ ਇਸ ਗੱਲ ਦਾ ਦੁੱਖ ਆ। ਉਹ ਕਹਿੰਦਾ ਵੀ ਪਰ ਮੈਂ ਨਾ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇੱਥੇ ਹਾਰ ਨਾ ਮੰਨੋ, ਤੁਸੀਂ ਤਲਾਕ ਨਾ ਦੇ ਦਿਓ। ਵੀ ਤੁਸੀਂ ਜਦੋਂ ਤੁਸੀਂ ਹਮੇਸ਼ਾ ਮੈਨੂੰ ਇਹੀ ਗੱਲ ਸਿਖਾਉਂਦੇ ਹੁੰਦੇ ਹੋ ਵੀ ਜਦੋਂ ਮੈਂ ਕਿਤਾਬਾਂ ਪੜ੍ਹਦੀ ਹਾਂ, ਉਹਨਾਂ ਦੇ ਵਿੱਚ ਇਹੀ ਲਿਖਿਆ ਹੁੰਦਾ ਵੀ ਜੇ ਜ਼ੁਲਮ ਕਰਨਾ ਪਾਪ ਆ ਤਾਂ ਜ਼ੁਲਮ ਸਹਿਣਾ ਵੀ ਪਾਪ ਆ, ਵੀ ਤੁਸੀਂ ਹੁਣ ਉਹਦਾ ਜ਼ੁਲਮ ਨਾ ਸਹੋ। ਵੀ ਵੈਸੇ ਤਾਂ ਤੁਹਾਡੀ ਆਪਣੀ ਮਰਜ਼ੀ ਆ, ਪਰ ਜੋ ਤੁਸੀਂ ਫੈਸਲਾ ਲੈਣਾ ਉਹਨੂੰ ਟਿਕਾ ਕੇ ਲਓ। ਫਿਰ ਰਮਨ ਆ ਜਿਹੜੀ ਕਹਿੰਦੀ ਕਿ ਪਿੰਦਰ ਦੇਖ, ਮੈਂ ਤੈਨੂੰ ਭਰਾ ਮੰਨਦੀ ਹਾਂ ਅਤੇ ਤੈਨੂੰ ਭਰਾ ਹੋਣ ਦੇ ਨਾਤੇ ਮੈਂ ਤੇਰੇ ਤੋਂ ਰਾਏ ਮੰਗਦੀ ਹਾਂ ਵੀ ਮੈਨੂੰ ਕੀ ਕਰਨਾ ਚਾਹੀਦਾ। ਉਹ ਕਹਿੰਦਾ ਵੀ ਨਹੀਂ ਮੈਡਮ, ਤੁਸੀਂ ਮੇਰੇ ਨਾਲੋਂ ਵੱਧ ਪੜ੍ਹੇ ਲਿਖੇ ਹੋ, ਇਹ ਗੱਲ ਤੁਸੀਂ ਸੋਚੋ। ਫਿਰ ਰਮਨ ਸੋਚਦੀ ਆ, ਉਹਨੂੰ ਕਹਿੰਦੀ ਕਿ ਪਿੰਦਰ, ਇਹੋ ਜਿਹੇ ਇਨਸਾਨ ਨਾਲ ਮੈਂ ਰਹਿ ਕੇ ਵੀ ਕੀ ਕਰਨਾ, ਜਿਹੜੇ ਨੇ ਆਪਣੀ ਐਸ਼ ਪ੍ਰਸਤੀ ਦੇ ਲਈ, ਪੈਸੇ ਦੇ ਲਈ ਮੇਰੀ ਇੱਜ਼ਤ ਨੂੰ ਮਿੰਟ ਦੇ ਵਿੱਚ ਤਾਰ-ਤਾਰ ਕਰਤਾ। ਵੀ ਦੇਖ ਠੀਕ ਹੈ, ਉਹਨੇ ਉਸ ਔਰਤ ਨਾਲ ਵਿਆਹ ਕਰਵਾਉਣਾ ਸੀ, ਉਹ ਮੇਰੇ ਨਾਲ ਗੱਲ ਕਰ ਲੈਂਦਾ, ਵੀ ਮੈਨੂੰ ਸਕੂਲ ਦੇ ਵਿੱਚ ਜਾ ਕੇ ਭੰਡਣ ਦੀ ਕੀ ਲੋੜ ਸੀ। ਉਹਨੂੰ ਪਤਾ ਸੀ ਨਾ ਵੀ ਆਪਣਾ ਰਿਸ਼ਤਾ ਕਿੰਨਾ ਪਵਿੱਤਰ ਆ, ਉਹਨੇ ਆਪਣੇ ਰਿਸ਼ਤੇ 'ਤੇ ਦਾਗ ਲਾਇਆ। ਵੀ ਮੈਂ ਇਹੋ ਜਿਹੇ ਇਨਸਾਨ ਨਾਲ ਬਿਲਕੁਲ ਵੀ ਰਹਿਣਾ ਨਹੀਂ ਚਾਹੁੰਦੀ, ਪਰ ਹਾਂ ਜਿੱਥੇ ਗੱਲ ਮੇਰੇ ਮਾਣ ਇੱਜ਼ਤ ਦੀ ਹੋਊਗੀ, ਇਹ ਨਹੀਂ ਹੋ ਸਕਦਾ ਵੀ ਉਹ ਮੇਰੀ ਇੱਜ਼ਤ 'ਤੇ ਦਾਗ ਲਾ ਕੇ ਅਤੇ ਮੈਨੂੰ ਕਹੇ ਵੀ ਮੈਨੂੰ ਤਲਾਕ ਦੇ। ਉਹ ਕਹਿੰਦੀ ਵੀ ਤੂੰ ਮੇਰੇ ਨਾਲ ਵਕੀਲ ਕੋਲ ਚੱਲ, ਆਪਾਂ ਇਸ ਕੇਸ ਬਾਰੇ ਡਿਸਕਸ ਕਰਾਂਗੇ। ਫਿਰ ਉਹਨੂੰ ਲੈ ਕੇ ਕਿਸੇ ਵਕੀਲ ਕੋਲ ਜਾਂਦੀ ਆ ਅਤੇ ਅੱਗੇ ਦੀ ਜੋ ਕਾਰਵਾਈ ਆ ਉਹ ਸ਼ੁਰੂ ਕਰ ਦਿੰਦੀ ਆ। ਵੀ ਹਾਂਜੀ ਦੇਖੋ ਦੋਸਤੋ, ਸਾਡੇ ਸਮਾਜ ਦੇ ਵਿੱਚ ਲੋਕ ਆ ਜਿਹੜੇ, ਉਹਨਾਂ ਨੇ ਪੈਸਾ ਹੀ ਮੁੱਖ ਬਣਾਇਆ ਹੋਇਆ। ਪੈਸੇ ਕਰਕੇ ਕੋਈ ਨਹੀਂ ਪਤਾ ਕਦੋਂ ਬੰਦੇ ਦਾ ਦੀਨਮਾਨ ਵਿਗੜ ਜਾਵੇ ਅਤੇ ਉਹ ਆਪਣੇ ਪਰਿਵਾਰ ਤੱਕ ਨੂੰ ਧੋਖਾ ਦੇ ਦੇਵੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਵੀਡੀਓ ਦੇ ਕਮੈਂਟ ਆ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਵੀਡੀਓ ਤੇ ਜੋ ਕਮੈਂਟ ਆਏ ਨੇ, ਪਹਿਲਾ ਕਮੈਂਟ ਹੈ ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਭੈਣ ਜੀ ਕਿਰਨਜੀਤ ਕੌਰ ਜੀ, ਪਰਮਾਤਮਾ ਤਰੱਕੀਆਂ ਬਖਸ਼ਿਸ਼ ਕਰੇ, ਸਦਾ ਖੁਸ਼ ਰੱਖੇ। Ajaib Singh Gharat, best story sister ਜੀ। ਅੱਗੇ ਰਾਜਕੁਮਾਰ, ਕਹਾਣੀ ਵਧੀਆ ਹੈ ਜੀ। ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਹੈਪੀ ਸਿੰਘ, ਹੈਪੀ ਸਿੰਘ, ਸਤਿ ਸ਼੍ਰੀ ਅਕਾਲ ਭੈਣ ਜੀ, ਪ੍ਰਮਾਤਮਾ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਵੀਰੇ ਤੁਹਾਡੀਆਂ ਦੁਆਵਾਂ ਲਈ। ਅੱਗੇ ਕਸ਼ਮੀਰ ਖੱਖ ਜੀ, very nice story. Manjeet Kaur, ਬਹੁਤ ਵਧੀਆ ਕਹਾਣੀ। ਅੱਗੇ ਨਰਿੰਦਰ ਕੌਰ ਜੀ, ਬਹੁਤ ਸੋਹਣੀ ਕਹਾਣੀ, ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਅੱਗੇ ਅਵਤਾਰ ਕੌਰ ਜੀ, ਬਹੁਤ ਹੀ ਵਧੀਆ ਸਟੋਰੀ। ਅੱਗੇ Raj, very nice story ma'am. ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। Natha Singh Deol, very nice story, Kurar ਛਾਪੇ ਤੋਂ। ਅੱਗੇ Sidhu Sidhu, nice story sister. ਅੱਗੇ Hardeep Hardeep, very very nice story ਦੀਦੀ ਜੀ। ਅੱਗੇ ਤੀਰਥ ਕੌਰ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। Navjot Kaur, very good story, Gura Muktsar Sahib ਤੋਂ।
ਅੱਗੇ ਅਵਿਰਾਜ ਸਿੰਘ, ਇਹ ਮੇਰੀ ਭੈਣ ਅਮਨ ਨੇ ਮਖੂ ਤੋਂ। ਗੁਰਮੀਤ ਮਖੂ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਰਾਣੀ ਨੇ ਪਰੀ ਦਾ ਪ੍ਰਿੰਸੀਪਲ ਨਾਲ ਵਿਆਹ ਕਰਕੇ ਵਧੀਆ ਕੀਤਾ। ਅੱਗੇ ਰਾਜਦੀਪ ਕੌਰ, ਰਾਜਦੀਪ ਕੌਰ ਜਨਾਲ, ਗੁੱਡ ਸਟੋਰੀ ਕਿਰਨਜੀਤ ਕੌਰ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅੱਗੇ ਪ੍ਰਗਟ ਸਿੰਘ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਰਾਣੀ ਨੇ ਵਧੀਆ ਕੀਤਾ ਪਰੀ ਦਾ ਤੇ ਪ੍ਰਿੰਸੀਪਲ ਦਾ ਵਿਆਹ ਕਰਕੇ। ਹਾਂਜੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਪਿਆਰ ਤੇ ਸਤਿਕਾਰ ਲਈ। ਮਿਲਾਂਗੇ ਕੱਲ੍ਹ ਦੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।